ਤੁਸੀਂ ਅੱਜ ਵੀ ਦਵਾਈਆਂ ਦਿੰਦੇ ਹੋ?
ਹਾਂ ਹਾਂ, ਦਿੰਦੇ ਦਵਾਈ।
ਹੂੰ
ਨਬਜ ਫੜਾਓ ਤੇ ਸਾਰੀ ਗੱਲ ਦੀ ਪੁੱਛ ਲਓ। ਇੱਕ ਹੈ ਬੰਦਾ ਹੋਵੇ, ਇਹ ਨਾ ਹੋਵੇ ਬਈ ਖੁਸਰਾਈ ਹੋਵੇ ਪੈਦਾ, ਉਹ ਪਹਿਲਾਂ ਹੀ ਡਰ ਜਾਂਦਾ, ਮਰ ਜਾ ਕੇ ਮੈਂ ਜਨਾਨੀ ਕੋਲੇ ਚਲਾ ਗਿਆ, ਮੈਂ ਮੇਰਾ ਕੁਛ ਹਾਲ ਸੀ, ਤੈਨੂੰ ਕੀ ਪਤਾ ਨਹੀਂ ਕੀ ਕਹੂ। ਬੱਚਾ ਹੈ, ਵੱਡਾ ਹੈ, 30 ਸਾਲ ਦਾ, 35 ਸਾਲ ਦਾ, ਚਾਹੇ 80 ਸਾਲ ਦਾ, ਉਹਦੀ ਦਵਾਈ ਅਸੀਂ ਉਹੋ ਜਿਹੀ ਬਣਾ ਦਾਂਗੇ।
ਹੂੰ ਔਰਤ ਤੋਂ ਦੂਰ ਰਹਿੰਦੇ ਨੇ ਜੋਗੀ, ਪਰ ਸੈਕਸ ਦੀ ਦਵਾਈ ਸਭ ਤੋਂ ਵੱਧ ਵੇਚਦੇ ਨੇ ਜੋਗੀ, ਇਹ ਕਿਵੇਂ?
ਠੀਕ ਹੈ। ਇਹ ਤਿੰਨ ਨਾੜਾਂ ਦਾ ਸੈਕਸ਼ਨ,
ਪਰ ਜਿਹੜੀਆਂ ਕਿਡਨੀਆਂ ਫੇਲ ਹੋ ਜਾਂਦੀਆਂ ਉਹ ਕੀ ਹੈ?
ਉਹ ਤਾਂ ਕੋਈ ਹੋਰ ਚੀਜ਼ਾਂ ਹੈ ਜੀ। ਕਿਡਨੀਆਂ ਫੈਲ ਦਾ ਮਤਲਬ ਇਹ ਹੈ, ਉਹ ਤਾਂ ਕੱਚੀਆਂ ਚੀਜ਼ਾਂ ਹੈ।
ਅੱਜ ਜੋਗੀਆਂ ਨੂੰ ਕੀ ਤੋਂ ਖਤਰਾ ਹੈ?
ਰਾਜਸਥਾਨ ਦਾ ਉਹਨੇ ਦੱਸਤਾ, ਅਸੀਂ ਇੱਥੋਂ ਜੋੜ ਲਾ ਦਾਂਗੇ ਵੀ ਰਾਜਸਥਾਨ 'ਚ ਕਿਹੜੀ ਦਵਾਈ ਨੇ ਕੰਮ ਕਰਨਾ, ਹਾਂ ਪੰਜਾਬ 'ਚ ਕਿਹੜੀ ਕਰਦੀ ਹੈ, ਜੰਮੂ ਕਸ਼ਮੀਰ 'ਚ ਕਿਹੜੀ ਕਰਦੀ ਹੈ।
ਅੱਛਾ।
ਮਰਦੇ ਦਮ ਤੱਕ ਬੰਦਾ ਭਖਦਾ ਜਾਂਦਾ ਵੀ ਇਹ ਮਰਿਆ ਨਹੀਂ ਯਾਰ, ਲੀੜਾ ਲਾ ਕੇ ਦੇਖਿਓ ਵੀ ਜਿੰਦਾ ਹੀ ਬੈਠਾ ਯਾਰ।
ਹੂੰ
ਐਸੀ ਐਸੀ ਆਈਟਮਾਂ ਪਈਆਂ।
ਅੱਜ ਜੋਗੀ ਠੱਗ ਹੋ ਗਏ।
ਤੇਰਾ ਬੱਚਾ ਮਰ ਜੂਗਾ ਕਿ 11 ਦਿਨਾਂ 'ਚ।
ਅੱਜ ਪੈਸੇ ਦਾ ਲਾਲਚ ਜੋਗੀ ਕਿਉਂ ਕਰਨ ਲੱਗ ਗਿਆ?
ਇਹ ਤਾਂ ਫਿਰ ਉਹਨੂੰ ਸ਼ੌਂਕੀਆ ਤੌਰ ਦਿੰਦੇ ਆ ਵੀ ਉਹਨਾਂ ਨੂੰ ਮਤਲਬ ਸਰੀਰ ਘਟੇ ਨਾ, ਉਹਨਾਂ ਦਾ ਸੈਕਸ ਘਟੇ ਨਾ, ਉਹ ਚੀਜ਼ ਖਾ ਲਓ ਤੇ ਆਪਦੀ ਚੀਜ਼ ਪੈਸੇ ਲਾਓ, ਪੰਸਾਰੀ ਤੋਂ ਲਿਆਓ।
ਕਿਵੇਂ? ਹੂੰ
ਉਹ ਜਾਂਦਾ ਬਾਬਾ ਜਾਂਦਾ, ਦਵਾਈਆਂ ਵਾਲਾ ਜਾਂਦਾ, ਫਲਾਣਾ ਜਾਂਦਾ, ਟੂਣੇ ਵਾਲਾ ਜਾਂਦਾ, ਚੋਰੀਆਂ ਲੁੱਟ ਖੋਈਆਂ ਠੱਗੀਆਂ ਹੋਰ ਕਰਦੇ ਆ ਲੋਕ, ਤੇ ਸਾਡੇ ਵਰਗਿਆਂ ਨੂੰ ਕਹਿ ਦਿੰਦੇ ਇਹੀ ਆ।
ਹੂੰ ਹੂੰ
ਲੜਕੀ ਲੜਕਾ ਨਹੀਂ ਹੁੰਦਾ ਹੋਵੇ ਉਹਦੀ ਵੀ ਹੈ, ਰਸੌਲੀ ਹੈ ਉਹਦੀ ਵੀ ਹੈ ਜੜੀ ਬੂਟੀ।
ਹੂੰ
ਜਾਣੀ ਕਿ ਉੱਕੇ ਪੁੱਕੇ ਜਨਾਨੀ ਬੇਟੀ ਦਾ ਕੋਈ ਵੀ ਰੋਗ ਹੈ, ਅੰਗਰੇਜ਼ੀ ਦਵਾਈ ਕੱਖ ਦੀ ਵੀ ਹੈ ਨਹੀਂ।
ਹੂੰ
ਅਸੀਂ ਕਹਿੰਦੇ ਹਾਂ।
ਸਰਦਾਰ ਪ੍ਰਕਾਸ਼ ਸਿੰਘ ਬਾਦਲ, ਵੱਡੇ ਬਾਦਲ ਸਾਹਿਬ, ਉਹਨਾਂ ਦੀ ਜੈਡ ਸਿਕਿਉਰਿਟੀ ਨੂੰ ਕਿਹਾ ਹੋਇਆ ਸੀਗਾ ਕਿ ਬਾਬਾ ਜਰਨੈਲ ਆਵੇ ਨਾ ਤਾਂ ਕਿਸੇ ਨੇ ਕੋਈ ਚੈਕਿੰਗ ਨਹੀਂ ਕਰਨੀ, ਕੋਈ ਖੁੰਡਾ ਨਹੀਂ ਫੜਨਾ, ਕਿਤੇ ਰੋਕਣਾ ਨਹੀਂ, ਡਾਇਰੈਕਟ ਆਉਣ ਦਿਓ।
ਹੂੰ ਹੂੰ ਹਾਂ ਹਾਂ ਜੀ। ਹੂੰ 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 ਹਾਂ ਜੀ ਹਾਂ ਜੀ ਹਾਂ।
ਤੇ ਕਹਿੰਦੇ ਬਾਦਲ ਸਾਹਿਬ ਤੁਹਾਡੀ ਕੋਈ ਗੱਲ ਨਹੀਂ ਮੋੜਦੇ ਸੀ। ਅੱਜ ਵੀ ਉਹਨਾਂ ਦਾ ਪਰਿਵਾਰ ਕੋਈ ਗੱਲ ਤੁਹਾਡੀ ਨਹੀਂ ਮੋੜਦਾ।
ਹੂੰ ਹਾਂ, ਨਹੀਂ ਮੋੜਦਾ ਜੀ, ਬਿਲਕੁਲ ਸਾਡੀ ਸਹਾਇਤਾ ਕਰਦੇ ਆ ਜੀ, ਬਿਲਕੁਲ ਸੱਚ ਹੈ।
ਇਹ ਸੱਚ ਹੈ।
ਅਜੇ ਵੀ ਸਰਦਾਰਾਂ ਨੂੰ ਪਤਾ ਹੈ, ਸਾਡੇ ਵਿਸ਼ਵਾਸ ਹੈ ਵੀ ਸਾਡੇ ਜੋਗੀ ਗਲਤ ਕੰਮ ਨਹੀਂ ਕਰਦੇ।
ਕੁੜੀ ਦੀ ਸੀਸ ਕਿਉਂ ਨਹੀਂ ਦਿੰਦੇ?
ਕੁੜੀ ਦੇ ਅਸੀਸ ਕਿਉਂ ਨਹੀਂ ਦਿੰਦੇ?
ਹੱਥ ਵੇਖਣ ਦਾ ਕੋਈ ਰਿਵਾਜ, ਕੋਈ ਪਰੰਪਰਾ ਹੈ ਜੋਗੀ ਮੱਤ ਵਿੱਚ? ਚਮਤਕਾਰ ਬਾਬੇ ਨਾਨਕ ਜੀ ਨੇ ਚੱਲਣ ਨਹੀਂ ਦਿੱਤਾ।
ਨਹੀਂ ਦਿੱਤਾ ਸੀਗਾ, ਫਿੱਕਾ ਪੈ ਗਿਆ।
ਜੋਗੀਆਂ ਕੋਲੇ ਸੀਗਾ ਪਰ ਉਹਨਾਂ ਮੂਹਰੇ ਫਿੱਕਾ ਪੈ ਗਿਆ। ਟਿੱਲੇ ਜਾ ਕੇ ਜੋਗੀ ਨੇ ਹੱਥ ਜੋੜੇ ਤੇ ਸਾਨੂੰ ਆਪਣਾ ਕਰੋ ਫਕੀਰ ਸਾਈਂ, ਸਿਦਕ ਧਾਰ ਕੇ ਨਾਲ ਯਕੀਨ ਆਇਆ, ਅਸੀਂ ਚੇਲੜੇ ਤੇ ਤੁਸੀਂ ਪੀਰ ਸਾਈਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ yaad with punjab. jaswinder yaad ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਇਸ ਪੋਡਕਾਸਟ ਦੇ ਵਿੱਚ ਅੱਜ ਸਾਡੇ ਨਾਲ ਨਾਥ ਸੰਪਰਦਾਇ ਤੋਂ ਜਰਨੈਲ ਜੀ ਹਾਜ਼ਰ ਰਹਿਣਗੇ। ਬਾਬਾ ਜੀ ਕੋਲੇ ਬਹੁਤ ਲੰਬਾ ਚੌੜਾ ਤਜਰਬਾ ਹੈ, ਖਾਸ ਕਰਕੇ ਦਵਾਈਆਂ ਦੇ ਖੇਤਰ ਦਾ, ਜਿੱਥੇ ਉਹ ਲਗਾਤਾਰ ਔਰਤਾਂ, ਮਰਦਾਂ, ਬੱਚਿਆਂ ਤੇ ਵੱਖਰੀਆਂ ਵੱਖਰੀਆਂ ਬਿਮਾਰੀਆਂ ਦੇ ਸੰਬੰਧ ਵਿੱਚ ਦਵਾਈਆਂ ਤਿਆਰ ਕਰਦੇ ਨੇ ਤੇ ਦਵਾਈਆਂ ਵੀ ਨਾ ਮਾਤਰ ਕੀਮਤ ਦੇ ਉੱਤੇ, ਤੇ ਕਹਿ ਦਈਏ ਕਿ ਕੋਕੇ ਲਾਉਣ ਦੇ ਨਾਂ ਦੇ ਨਾਲ ਜਾਣੇ ਜਾਂਦੇ ਨੇ ਬਾਬਾ ਜੀ, ਕਿ ਜਿਹੜੀ ਵੀ ਦਵਾਈ ਦਿੰਦੇ ਨੇ ਉਹ ਕੋਕੇ ਲਾ ਦਿੰਦੇ ਨੇ। ਗੱਲ ਦਵਾਈਆਂ ਤੇ ਵੀ ਰਹੂਗੀ, ਗੱਲ ਯੋਗ ਪੰਥ ਤੇ ਵੀ ਰਹੂਗੀ ਤੇ ਨਾਲ ਦੀ ਨਾਲ ਜ਼ਿੰਦਗੀ ਦੇ ਨਾਲ ਜੁੜੀਆਂ ਗੱਲਾਂ ਵੀ ਕਰਾਂਗੇ। ਸਭ ਤੋਂ ਪਹਿਲਾਂ ਬਾਬਾ ਜੀ ਦਾ ਕਰਦੇ ਹਾਂ ਸਵਾਗਤ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਪਹੁੰਚੇ ਹੋ। ਬਾਬਾ ਜੀ, ਸਿਹਤ ਕਿਵੇਂ ਆ? ਸਿਹਤ ਠੀਕ ਹੈ?
ਹਾਂ ਜੀ, ਬਹੁਤ ਵਧੀਆ ਜੀ, ਠੀਕ ਹੈ।
ਜੇਕਰ ਮੈਂ ਤੁਹਾਨੂੰ ਪਹਿਲਾਂ ਹੀ ਸਵਾਲ ਕਰਾਂ, ਇੱਕ ਜੋਗੀ ਜਦੋਂ ਸਵੇਰ ਉੱਠਦਾ ਹੈ, ਇੱਕ ਬਿਜ਼ਨਸਮੈਨ ਉੱਠਦਾ ਹੈ ਤਾਂ ਉਹ ਉਂਗਲਾਂ ਦੇ ਪੋਟੇ ਭੰਨਦਾ ਹੈ ਵੀ ਇੱਥੋਂ ਬਚਣਗੇ, ਇੱਥੇ ਲਾਵਾਂਗੇ।
ਹਾਂ ਹਾਂ, ਬੋਲੋ ਜੀ। ਠੀਕ ਹੈ,
ਇੱਕ ਕਿਸਾਨ ਉੱਠਦਾ ਹੈ ਤਾਂ ਉਹ ਤਿਆਰੀ ਕਰਦਾ ਅੱਜ ਕੀ ਕਰਾਂਗੇ।
ਠੀਕ ਹੈ,
ਇੱਕ ਮਜ਼ਦੂਰ ਉੱਠਦਾ ਹੈ ਤਾਂ ਉਹ ਆਪਣੇ ਸਰੀਰ ਨੂੰ ਗਾਖਦਾ ਵੀ ਅੱਜ ਪੂਰਾ ਦਿਨ ਕੱਢਣਾ।
ਠੀਕ।
ਤੇ ਇੱਕ ਜੋਗੀ ਸਵੇਰ ਉੱਠਦਾ ਹੈ ਤਾਂ ਦਿਨ ਦੀ ਸ਼ੁਰੂਆਤ ਕਿਵੇਂ ਕਰਦਾ ਹੈ?
ਉਹ ਜੀ ਗੁਰੂ ਗੋਰਖਨਾਥ ਦਾ ਨਾਂ ਲੈਂਦਾ, ਫਿਰ ਜੀ ਦੇਵੀਆਂ ਦੀ ਪੂਜਾ ਜਿਹੜਾ ਪਾਠ ਹੁੰਦਾ ਉਹ ਕਰਦਾ।
ਹੂੰ ਹੂੰ
ਉਹਨੇ ਖੇਤ ਨਹੀਂ ਜਾਣਾ, ਉਹਨੇ ਕੰਮ ਹੋਰ ਨਹੀਂ ਕੁਛ ਕਰਨਾ, ਉਹਨੇ ਰੱਬ ਦਾ ਨਾਮ ਲੈਣਾ।
ਹੂੰ ਜੀ।
ਆਪਾਂ ਫਿਰ ਸ਼ੁਰੂਆਤ ਹੁੰਦੀ ਹੈ ਉਹਦੀ ਦਿਨ ਦੀ, ਵੀ ਸਭ ਦੇ ਬੱਚੇ ਠੀਕ ਰਹਿਣ, ਸਭ ਨੂੰ ਠੀਕ ਰੱਖੇ ਗੁਰੂ, ਸਭ ਦਾ ਕਾਰੋਬਾਰ ਚਲਾਵੇ।
ਹੂੰ ਜੀ
ਅਸੀਂ ਇਹ ਕਰਦੇ, ਜੇ ਸਾਡਾ ਨਗਰ ਚੰਗਾ ਹੈ ਤਾਂ ਫਿਰ ਅਸੀਂ ਵੀ ਰੱਜੇ ਹਾਂ, ਜੇ ਸਾਡਾ ਨਗਰ ਹੀ ਪਰੇਸ਼ਾਨੀ 'ਚ ਹੈ ਤਾਂ ਫਿਰ ਅਸੀਂ ਤਾਂ ਦੋਵੇਂ ਹੀ ਪਰੇਸ਼ਾਨ ਹਾਂ।
ਜੀ। 9 ਨਾਥ, 12 ਪੰਥ ਤੇ 84 ਸਿੱਧ, ਜਿੰਨਾ ਕੁ ਮੈਂ ਪੜ੍ਹਿਆ, ਜਿੰਨੀ ਕੁ ਮੈਂ ਸਟੱਡੀ ਕੀਤੀ ਹੈ, ਇਹਦੇ ਵਿੱਚ ਬਹੁਤੇ ਜੋਗੀ ਵਿਆਹ ਕਰਾ ਜਾਂਦੇ ਆ, ਬਹੁਤੇ ਜੋਗੀ ਸੰਨਿਆਸੀ ਰਹਿੰਦੇ ਆ, ਪਰ ਮੋਟੀ ਜੀ ਜਾਣਕਾਰੀ ਤਾਂ ਬਾਬਾ ਜੀ ਇਹ ਹੈ ਕਿ ਜੋਗੀ ਤਾਂ ਕਦੇ ਵਿਆਹ ਕਰਾਉਂਦਾ ਹੀ ਨਹੀਂ ਸੀ, ਤੇ ਵਿਆਹ ਤੁਸੀਂ ਵੀ ਕਰਾਇਆ ਹੋਇਆ, ਇਹ ਕਿਉਂ?
ਠੀਕ ਹੈ ਜੀ, ਠੀਕ, ਹਾਂਜੀ, ਠੀਕ ਹੈ। ਹੂੰ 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 ਨਹੀਂ ਜੀ, ਅਸੀਂ ਨਹੀਂ ਕਰਾਇਆ। ਦੇਖੋ ਸਾਡੇ ਜੀ ਇਹ ਹੁੰਦਾ ਜੀ ਤੇ ਨਹੀਂ ਜੀ, ਅੱਛੀ ਵਿਆਹੇ ਨਹੀਂ।
ਤੁਸੀਂ ਵਿਆਹੇ ਨਹੀਂ?
ਦੇਖੋ ਤੇ ਉਹ ਭਰਾ ਹੁੰਦੇ ਜਾਂ ਇੱਕ ਗ੍ਰਸਤੀ ਬਣ ਜਾਂਦਾ, ਇੱਕ ਡੇਰਾ ਸੰਭਾਲਦਾ।
ਹੂੰ ਜੀ। ਹੂੰ
ਐ ਹੁੰਦਾ ਸਾਡੇ, ਜੇ ਚਾਰ ਭਰਾ ਹੈ ਤਾਂ ਤਿੰਨ ਗ੍ਰਸਤੀ ਹੈ ਤੇ ਇੱਕ ਡੇਰੇ ਨੂੰ ਦੇ ਦਿੰਦੇ ਆ।
ਤੁਸੀਂ ਡੇਰਾ ਸਾਂਭਿਆ ਹੋਇਆ ਤੇ ਬਾਕੀ ਜਿਹੜੇ ਭਰਾ ਨੇ ਉਹ ਵਿਆਹੇ ਹੋਏ ਨੇ।
ਹਾਂਜੀ, ਅਸੀਂ ਡੇਰਾ ਸਾਂਭਿਆ ਹੋਇਆ। ਉਹ ਵਿਆਹੇ ਹੈ ਜੀ, ਉਹ ਗ੍ਰਸਤੀ ਹੈ।
ਇਹ ਅੱਗੇ ਅੱਗੇ ਇਸੇ ਤਰੀਕੇ ਨਾਲ ਹੀ ਚੱਲਦਾ ਰਹਿੰਦਾ।
ਹਾਂ, ਇੱਦਾਂ ਹੀ ਚੱਲਦਾ ਜੀ, ਇੱਦਾਂ ਸਰੋਂ ਤੋਂ ਚੱਲਦਾ ਜੀ, ਬਾਪ ਤੋਂ, ਦਾਦੇ ਤੋਂ, ਪੜਦਾਦੇ ਤੋਂ, ਇਹੀ ਸਾਡੀ ਲਾਈਨ ਹੈ ਨਾਥਾਂ ਦੀ।
ਕਹਿੰਦੇ ਕਿ ਇੱਕ ਜਿਹੜਾ ਜੋਗੀ ਹੈ ਆਪਣੀ ਧੀ ਨੂੰ ਦਾਜ ਦੇ ਵਿੱਚ ਗਿੱਦੜ ਸਿੰਗੀ ਦਿੰਦਾ ਹੈ, ਪਰ ਬਹੁਤੇ ਜੋਗੀ ਸਾਡੇ ਵਰਗਿਆਂ ਨੂੰ ਘਰਾਂ 'ਚ ਵੀ ਗਿੱਦੜ ਸਿੰਗੀਆਂ ਦਿੰਦੇ ਫਿਰਦੇ ਆ।
ਠੀਕ ਹੈ। ਹੂੰ ਹੂੰ ਠੀਕ ਹੈ।
ਜਾਂ ਤਾਂ ਫਿਰ ਗਿੱਦੜ ਸਿੰਗੀ ਨਕਲੀ ਹੈ, ਜਾਂ ਜੋਗੀ ਨਕਲੀ ਹੈ, ਜਾਂ ਫਿਰ ਉਹ ਸਾਨੂੰ ਨਕਲੀ ਸਮਝ ਕੇ ਮੜ ਜਾਂਦੇ ਆ।
ਹੂੰ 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 ਹੂੰ
ਜਿਹੜੀ ਚੀਜ਼ ਦਾਜ 'ਚ ਦਿੱਤੀ ਜਾਂਦੀ ਉਹ ਤਾਂ ਬਹੁਤ ਕੀਮਤੀ ਹੁੰਦੀ ਹੈ, ਤੇ ਫਿਰ ਸਾਨੂੰ ਤੁਸੀਂ ਘਰਾਂ 'ਚ ਕੀ ਸੰਧੂਰ ਜਾ ਦੇ ਜਾਂਦੇ ਹੋ?
ਬਹੁਤ ਬਹੁਤ। ਪਹਿਲੀ ਗੱਲ ਤਾਂ ਗਿੱਦੜ ਸਿੰਘ ਜੀ ਆਪਦੇ ਧੀ ਨੂੰ ਹੀ ਦੇ ਸਕਦਾ, ਕਿਸੇ ਨੂੰ ਨਹੀਂ ਦੇ ਸਕਦਾ।
ਜੋਗੀ ਦੇ ਨਹੀਂ ਸਕਦਾ, ਹਾਂਜੀ,
ਦੇ ਹੀ ਨਹੀਂ ਸਕਦਾ। ਫਿਰ ਸਾਨੂੰ ਕੀ ਦਿੰਦੇ ਫਿਰਦੇ ਹੋ ਲਿਫਾਫਿਆਂ 'ਚ?
ਦੇਖੋ ਜੀ, ਉਹ ਦੇਖੋ ਐ ਆ ਜੀ, ਇਹ ਤਾਂ ਉਹਨਾਂ ਨੂੰ ਪਤਾ ਹੁੰਦਾ ਵੀ ਕੀ ਚੀਜ਼ ਬਣਾ ਕੇ ਉਹਦਾ ਨਾਂ ਵੇਚਦੇ ਆ ਲੋਕ। ਬਾਕੀ
ਨਹੀਂ ਪਤਾ ਤਾਂ ਤੁਹਾਨੂੰ ਵੀ ਹੋਊਗਾ ਜੀ, ਮਾੜਾ ਮੋਟਾ ਕਰੋ ਨਾ ਲੀਕ ਗੱਲ ਨੂੰ।
ਪਰ ਲੀਕ ਤਾਂ ਇਹ ਹੈ ਨਾ ਜੀ, ਅਸੀਂ ਕਿਹੜਾ ਇਹ ਕੰਮ ਕਰਿਆ ਜੇ ਸਾਨੂੰ ਲੀਕ ਦਾ ਪਤਾ ਹੋਵੇ।
ਹੂੰ ਹੂੰ
ਦੇਖੋ ਜੀ, ਇੱਕ ਗੱਲ ਆ, ਇਹ ਜਿਹਾ ਕੰਮ ਨਹੀਂ। ਬਾਕੀ ਇੱਕ ਗੱਲ ਜ਼ਰੂਰ ਹੈ, ਜਿਹੜਾ ਕੋਈ ਗੱਦੀ ਤੇ ਗਿੱਦੜ ਸਿੰਘੀ ਹੈ ਉਹ ਅਸੀਂ ਦਿਖਾ ਸਕਦੇ ਹਾਂ, ਦੇ ਨਹੀਂ ਸਕਦੇ, ਨਹੀਂ ਦੇ ਸਕਦੇ।
ਹੂੰ ਦੇ ਨਹੀਂ ਸਕਦੇ।
ਅਸੀਂ ਜਦੋਂ ਅਸੀਂ ਚੋਲਾ ਛੱਡਾਂਗੇ, ਉਹ ਗੱਦੀ ਨੂੰ ਕੋਈ ਬੱਚਾ ਸੰਭਾਲੂਗਾ ਤਾਂ ਉਹਨੂੰ ਦੇ ਦਾਂਗੇ, ਬਾਈ ਡੇਰੇ ਦੀ ਚੀਜ਼ ਆ, ਡੇਰੇ 'ਚ ਹੀ ਰਹਿਣ ਦੀ, ਗਾਹਾਂ ਪਿਛਾਂਹ ਨਾ ਕਰੀ।
ਹੂੰ ਹੂੰ
ਬਾਕੀ ਗਿੱਦੜ ਸਿੰਘੀ ਤਾਂ ਮਿਲਦੀ ਨਹੀਂ ਜੀ।
ਪਰ ਇੱਥੇ ਤਾਂ ਜਿਹੜੇ ਦੇ ਕੇ ਜਾਂਦੇ ਨੇ ਨਾ ਬਾਬਾ ਜੀ, ਉਹ ਕਹਿੰਦੇ ਨੇ ਵੀ ਆਹ ਲੈ ਬਾਈ, ਇਹਨੂੰ ਪਾਲੀ ਤੂੰ ਜੇਬ 'ਚ, ਜਿੱਦੇ ਤੂੰ ਕੋਰਟ ਜਾਣਾ ਹੋਇਆ, ਤਰੀਕ ਜਾਣਾ ਹੋਇਆ, ਕਚਹਿਰੀ ਤੇ ਜਾਣਾ ਹੋਇਆ, ਤੇ ਜੱਜ ਦਾ ਦਿਮਾਗ ਹੀ ਤੇਰੇ ਨਹੀਂ ਘੁੰਮ ਜੂਗਾ, ਤੇਰੇ ਪੱਖ 'ਚ ਫੈਸਲੇ ਆਉਣਗੇ।
ਹਾਂ ਹਾਂ, ਹੂੰ ਹੂੰ, ਠੀਕ ਹੈ।
ਫਿਰ ਉਹ ਕੀ ਮੇਰੇ ਵਰਗਾ ਜਿਹੜਾ ਜੇਬਾਂ 'ਚ ਪਾ ਕੇ ਕੋਰਟਾਂ ਕਚਹਿਰੀਆਂ 'ਚ ਤੁਰਿਆ ਫਿਰਦਾ, ਹੁੰਦਾ ਕੀ ਹੈ?
ਨਹੀਂ, ਜਦੋਂ ਅਸਲ ਚੀਜ਼ ਹੈ ਹੀ ਨਹੀਂ, ਮਿਲਦੀ ਨਹੀਂ, ਉਹ ਤਾਂ ਇੱਕ ਮਤਲਬ ਇਹ ਹੈ ਜੀ, 1000 ਬੰਦੇ ਨੂੰ ਝੂਠ ਬੋਲੋ, 1000 ਬੰਦਿਆਂ ਨੂੰ ਝੂਠ ਬੋਲ ਦਿਓ, ਇੱਕ ਸੱਚ ਹੋ ਜੂ, ਇੱਕ ਦਾ ਕੰਮ ਬਣ ਜੂ।
ਹੂੰ ਹੂੰ ਹੂੰ
ਸਾਰੇ ਦਿਨ 'ਚ ਬੰਦੇ ਨੂੰ ਕਹਿੰਦਾ ਤੁਹਾਡੀ ਕਚਹਿਰੀ ਖਤਮ ਹੋ ਜੂਗੀ ਇਸ ਤਰੀਕ ਨੂੰ, ਪਰਲੇ ਨੂੰ ਵੀ ਕਹਿ ਦਿਓ, ਪਰਲੇ ਨੂੰ ਵੀ ਕਹਿ ਦਿਓ, ਤਾਂ ਕਿਸੇ ਦੀ ਤਾਂ ਹੋਊਗੀ।
ਹੂੰ
ਉਹ ਐਂ ਗਿੱਦੜ ਸਿੰਘੀ ਬਣਾਈ ਹੋਈ ਹੈ ਜਨੇ ਕਿ ਵੀ ਕਿਸੇ ਦਾ ਸਮਾਂ ਨੂੰ ਦਿੱਤੀ ਹੈ ਗਿੱਦੜ ਸਿੰਘੀ, ਤਾਂ ਇੱਕ ਦਾ ਕੰਮ ਬਣ ਗਿਆ, ਉਹਨੇ ਵੈਲਰ ਕਰਤੀ ਬਈ ਵਾਕਿਆ ਹੀ ਹੈ ਇਹ ਤੁਹਾਡੇ ਜੱਟ ਹੀ ਕਹਿੰਦੇ, ਸਾਨੂੰ ਵੀ ਕਹਿੰਦੇ ਬਾਬਾ ਸਾਡਾ ਕੰਮ ਬਣ ਗਿਆ।
ਹਾਂ, ਇਹ ਤਾਂ ਹੈ। ਹੂੰ ਠੀਕ ਹੈ। ਹੂੰ ਹਾਂ ਹਾਂ
ਸੱਚੀ ਹਾਂ, ਸਾਡਾ ਕੰਮ ਬਣ ਗਿਆ। ਤੇ ਜੀ ਭਾਈ ਬਣ ਗਿਆ ਤਾਂ ਸਾਂਭ ਕੇ ਰੱਖ ਭਾਈ,
ਹਾਂ, ਨਕਲੀ ਅਸਲੀ ਆ, ਬਸ ਤੂੰ ਸਾਂਭ ਲਾ।
ਬਸ। ਹਾਂ, ਸਿੱਧੀ ਗੱਲ ਹੈ। ਪਰ ਗਿੱਦੜ ਸਿੰਘੀ ਮਤਲਬ ਨਾ ਆਮ ਨਹੀਂ ਨਾ ਮਿਲ ਰਹੀ, ਆਮ ਮਿਲਦੀ ਹੋਵੇ ਜਾਂ ਖੇਤੀ ਹੋਵੇ ਤਾਂ ਫੇਰ ਤਾਂ ਆਏ ਸਮਝਦੇ ਵੀ ਖੇਤ ਹੁੰਦਾ ਤੇ ਮਿਲ ਵੀ ਜਾਂਦੀ ਯਾਰ, ਲੈ ਵੀ ਆਉਂਦਾ ਅਗਲਾ, ਪੈਸੇ ਨਾਲ ਵੀ ਲੈ ਆਉਂਦਾ।
ਹੂੰ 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 ਹੂੰ
ਪਰ ਅਸਲ ਗਿੱਦੜ ਸਿੰਘੀ ਦਿੰਦਾ ਨਹੀਂ ਕੋਈ।
ਜੇਕਰ ਸਿੱਖ ਧਰਮ ਦੀ ਬਾਬਾ ਜੀ ਗੱਲ ਕਰੀਏ ਤਾਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਸਿੱਧਾਂ ਦੇ ਨਾਲ ਵਿਚਾਰ ਚਰਚਾ ਹੋਈ।
ਹੂੰ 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 ਹੋਈ
ਬਾਬਾ ਨਾਨਕ ਜੀ ਨੇ ਸਿੱਧ ਗੋਸ਼ਟ ਬਾਣੀ ਵੀ ਲਿਖੀ।
ਬਿਲਕੁਲ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੀ ਜਿੱਥੇ ਜਿੱਥੇ ਗੁਰਦੁਆਰਾ ਸਾਹਿਬ ਬਣੇ, ਉਹਨਾਂ ਦੀ ਚਰਨ ਛੋਹ ਧਰਤੀ ਹੈ, ਬਹੁਤੇ ਥਾਵਾਂ ਤੇ ਉਹ ਜੋਗੀਆਂ ਨਾਥਾਂ ਦੇ ਸੰਪਰਕ ਵਿੱਚ ਆਏ ਤੇ ਉਹਨਾਂ ਨੇ ਉਹਨਾਂ ਨੂੰ ਸੇਧ ਸਿੱਖਿਆ ਤੇ ਆਪਣੀ ਗੱਲ ਹੈ ਜਿਹੜੀ ਉਹ ਤਰਕ ਦੇ ਨਾਲ ਰੱਖੀ।
ਹੂੰ ਰੱਖੀ,
ਪਰ ਤੁਸੀਂ ਬਲੀਵ ਕਰਦੇ ਹੋ ਚਮਤਕਾਰ 'ਚ, ਤੇ ਚਮਤਕਾਰ ਨੂੰ ਕੱਟਿਆ ਬਾਬੇ ਨਾਨਕ ਨੇ ਆਪਣੀ ਦਲੀਲ ਦੇ ਨਾਲ, ਗੁਰੂ ਗੋਬਿੰਦ ਸਿੰਘ ਜੀ ਨੇ ਵੀ।
ਠੀਕ ਹੈ, ਹਾਂ ਬਿਲਕੁਲ ਬਿਲਕੁਲ
ਤੁਸੀਂ ਕੀ ਮੰਨਦੇ ਹੋ ਕਿ ਚਮਤਕਾਰ ਹੁੰਦਾ ਹੈ?
ਹੁੰਦਾ ਤਾਂ ਹੈ ਜੀ, ਪਰ ਬਾਕੀ ਹੈ ਨਾ ਜਿਹੜੀ ਇਹ ਸਿੱਧ ਗੋਸ਼ਟ ਹੋਈ ਹੈ ਨਾ ਜਿਹੜੀ ਗੁਰੂ ਨਾਨਕ ਸਾਹਿਬ ਨਾਲ, ਇਹਨੇ ਚੱਲਣ ਨਹੀਂ ਦਿੱਤੀ ਜੀ, ਚਮਕਦਾਰ ਚੱਲਣ ਨਹੀਂ ਦਿੱਤਾ,
ਜੀ? ਚਮਤਕਾਰ ਬਾਬੇ ਨਾਨਕ ਜੀ ਨੇ ਚੱਲਣ ਨਹੀਂ ਦਿੱਤਾ, ਜੋਗੀਆਂ ਕੋਲੇ ਸੀਗਾ ਪਰ ਉਹਨਾਂ ਮੂਹਰੇ ਫਿੱਕਾ ਪੈ ਗਿਆ।
ਨਹੀਂ ਦਿੱਤਾ, ਸੀਗਾ, ਫਿੱਕਾ ਪੈ ਗਿਆ
ਪਰ ਇਸ ਸਮਾਜ ਨੇ ਨਾ ਬਾਬਾ ਜੀ ਜੋਗੀ ਸੰਪਰਦਾਇ ਦਾ ਬਹੁਤ ਸਤਿਕਾਰ ਕੀਤਾ, ਹਰ ਵਕਤ ਕੀਤਾ।
ਜੀ। ਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਮੰਗਣ ਆਏ, ਫੇਰੀ ਤੇ ਆਏ, ਫਕੀਰ ਸਮਝੇ, ਰੋਟੀ ਖਵਾਈ, ਚਾਹ ਪਾਣੀ ਪਿਆਇਆ, ਸਤਿਕਾਰ ਦਿੱਤਾ, ਨਮਸਕਾਰ ਕੀਤਾ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਅੱਜ ਜੋਗੀ ਠੱਗ ਹੋ ਗਏ।
ਹਾਂਜੀ ਹਾਂਜੀ।
ਉਹਨਾਂ ਬਾਰੇ ਕੀ ਕਹੋਗੇ?
ਉਹਨਾਂ ਬਾਰੇ ਤਾਂ ਜੇ ਠੱਗ ਹੈ ਤਾਂ ਠੱਗ ਹੀ ਹੈ, ਪਰ ਇੱਕ ਗੱਲ ਹੈ, ਉਹ ਧੱਕੇ ਹੀ ਖਾਂਦੇ ਦਿਸਦੇ ਆ ਮੈਨੂੰ ਤਾਂ, ਕਦੇ ਤਾਂ ਕਿਸੇ ਸ਼ਹਿਰ, ਕਦੇ ਕਿਸੇ ਸ਼ਹਿਰ, ਕਦੇ ਕਿਤੇ ਹੀ, ਕਦੇ ਕਿਤੇ, ਉਹਨਾਂ ਦਾ ਟਿਕਾਣਾ ਹੀ ਨਹੀਂ।
ਹੂੰ
ਉਹ ਧੱਕੇ ਹੈ, ਨਾ ਤਾਂ ਜੜ ਫੜੀ ਉਹਨਾਂ ਨੇ, ਲੜ ਗੁਰੂਆਂ ਦਾ ਫੜਿਆ, ਧਰਮ ਦੀ ਲੜ ਨਹੀਂ ਫੜੀ, ਉਹਨਾਂ ਨੂੰ ਧੱਕੇ ਹੀ ਹੈ।
ਹੂੰ ਹੂੰ
ਜੇ ਅੱਜ ਨਹਾ ਲਏ ਤਾਂ ਕੱਲ੍ਹ ਨੂੰ ਨਹੀਂ ਨਹਾਉਣਾ ਉਹਨਾਂ ਨੇ। ਉਹਨਾਂ ਨੇ ਲਾਲਚ ਪਿੱਛੇ ਹੀ ਭੱਜਿਆ ਰਹਿਣਾ। ਲਾਲਚ ਤਮਾ ਛੱਡੋ, ਗੁਰੂ ਦਾ ਨਾਮ ਲਓ, ਉਹਨੂੰ ਐਸ਼ ਮਿਲਦੀ ਹੈ।
ਹੂੰ। ਬਾਬਾ ਜੀ, ਜੋਗੀ ਦਾ ਕੰਮ ਹੱਥ ਵੇਖਣਾ ਤੇ ਭੀਖ ਮੰਗਣਾ ਨਹੀਂ ਹੁੰਦਾ ਸੀ।
ਨਹੀਂ, ਨਹੀਂ ਹੁੰਦਾ ਸੀ।
ਨਾਲ ਦੀ ਨਾਲ ਮੈਂ ਕਹਾਂ ਕਿ ਮੈਂ ਕਹਿ ਦਿਆਂ ਮਹੰਤ, ਖੁਸਰੇ, ਇਹਨਾਂ ਦਾ ਕੰਮ ਵੀ ਨਹੀਂ ਹੁੰਦਾ ਸੀ ਭੀਖ ਮੰਗਣਾ।
ਹੂੰ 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 ਨਹੀਂ,
ਅੱਜ ਚੌਂਕਾਂ ਦੇ ਵਿੱਚ ਭਿਖਾਰੀਆਂ ਦੇ ਨਾਲ ਇਹ ਵੀ ਖੜੇ ਹੁੰਦੇ ਆ।
ਖੜੇ ਹੁੰਦੇ ਆ ਜੀ, ਬਿਲਕੁਲ।
ਚਲੋ ਬਾਕੀ ਗੱਲਾਂ ਛੱਡੋ, ਹੱਥ ਵੇਖਣ ਦਾ ਕੋਈ ਰਿਵਾਜ, ਕੋਈ ਪਰੰਪਰਾ ਹੈ ਜੋਗੀ ਮੱਤ ਵਿੱਚ?
ਹਾਂਜੀ ਹਾਂਜੀ। ਹੂੰ। ਇਹ ਤਾਂ ਜੀ ਬ੍ਰਾਹਮਣ ਪੰਡਤਾਂ ਦਾ ਸੀਗਾ।
ਹੂੰ
ਇਹ ਨਾਥਾਂ ਦਾ ਹੱਥ ਦੇਖਣਾ ਠੀਕ ਨਹੀਂ ਹੁੰਦਾ, ਨਾ ਦੇਖੀ ਅਸੀਂ। ਅਸੀਂ ਤਾਂ ਅੱਜ ਤਾਈਂ ਕਹਿੰਦੇ ਕਿ ਉਹ ਵਹਿਮਾਂ ਭਰਮਾਂ 'ਚ ਪੈਂਦੇ ਆ ਭਾਈ।
ਹੂੰ ਹੂੰ।
ਦੋ ਗੱਲਾਂ ਸੱਚੀਆਂ ਹੋ ਗਈਆਂ, ਦੋ ਝੂਠੀਆਂ ਹੋ ਗਈਆਂ, ਅਗਲੇ ਨੂੰ ਵਹਿਮ ਪੈ ਗਿਆ, ਲੈ ਤੇਰਾ ਬੱਚਾ ਮਰ ਜਾਊਗਾ ਕਿ 11 ਦਿਨਾਂ 'ਚ, ਉਪਾਅ ਕਰ ਲਓ ਭਾਈ।
ਹਾਂ, ਕਹਿੰਦੇ ਨੇ।
ਉਹ ਵਿਚਾਰਾ ਡਰਦੇ ਨੇ, ਮੇਰੇ ਵਰਗੇ ਨੇ ਕਰਨਾ ਹੀ ਹੈ ਉਪਾਅ।
ਹੂੰ। ਹਾਂ ਬਿਲਕੁਲ। ਹੂੰ
ਉਹ ਭਾਵੇਂ ਕਿਸੇ ਤੋਂ ਵਿਆਜ ਲਿਆਵੇ, ਕਿਵੇਂ ਕਰੇ, ਕੋਈ ਟੂਮ ਵੇਚੇ, ਕਿਵੇਂ ਕਰੇ, ਉਹ ਲਿਆਊਗਾ, 11,000 ਦੇ ਦਿਓ, 12,000 ਦੇ ਦਿਓ, ਆਹ ਕਰਾਂਗੇ ਅਸੀਂ।
ਹੂੰ ਹੂੰ
ਉਹ ਤਾਂ ਜੀ ਇਹ ਬ੍ਰਾਹਮਣ ਪੰਡਤ ਇਹ ਦੇਖਦੇ ਸੀ, ਜੋਤਸ਼ੀ ਜੋਸ ਦੱਸਦੇ ਸੀ, ਕਈ ਸੱਚੇ ਵੀ ਸੀ ਉਹਨਾਂ 'ਤੇ, ਕਈ ਝੂਠੇ ਵੀ ਸੀ।
ਜੀ। ਹੂੰ। ਅੱਜ ਜੋਗੀਆਂ ਨੂੰ ਕੀ ਤੋਂ ਖਤਰਾ ਹੈ?
ਅੱਜ ਤੋਂ ਜੋਗੀਆਂ ਨੂੰ ਜੀ ਖਤਰਾ ਇਹ ਹੈ ਕਿ ਸਾਡੇ ਸਮਾਜ ਦੇ ਵਿੱਚ ਬਣ ਬਣ ਕੇ ਨਾ ਲੁੱਟਦੇ ਵੀ ਹੈ ਚੋਲਾ ਪਾ ਕੇ।
ਹੂੰ ਹੂੰ
ਆ ਮੈਂ ਹੁਣ ਭਗੂਆ ਨਹੀਂ ਪਾਉਂਦਾ, ਇਸੇ ਕਰਕੇ ਨਾ ਮੈਂ ਵਰਦੀ ਮੇਰੀ ਪਈ ਹੈ ਭਗਵੀਂ, ਉਹ ਪਾਈਏ ਨਾ ਤਾਂ ਹਰੇਕ ਹੀ ਕਹਿ ਦਿੰਦਾ, ਉਹ ਜਾਂਦਾ ਬਾਬਾ ਜਾਂਦਾ, ਦਵਾਈਆਂ ਵਾਲਾ ਜਾਂਦਾ, ਫਲਾਣਾ ਜਾਂਦਾ, ਟੂਣੇ ਵਾਲਾ ਜਾਂਦਾ।
ਹੂੰ ਹੂੰ
ਔਰ ਸਫੈਦ ਕੱਪੜੇ ਪਾਓ, ਕੱਪੜਾ ਕੱਪੜਾ ਇੱਕੋ ਹੀ ਹੈ, ਇਹ ਕੋਈ ਦੋ ਰੰਗ ਨਹੀਂ, ਇੱਕੋ ਹੀ ਆ।
ਹੂੰ।
ਸਫੈਦ ਪਾ ਲਓ ਕੱਪੜਾ, ਉਹਦੇ 'ਚ ਤਾਂ ਸਾਨੂੰ ਖਤਰਾ ਕੁਛ ਘੱਟ ਆਉਂਦਾ, ਤੇ ਜੇ ਅਸੀਂ ਭਗਵਾਂ ਪਾਈਏ ਤਾਂ ਸਾਨੂੰ ਖਤਰਾ ਬਹੁਤ ਹੈ।
ਹਾਂ, ਪਰ ਜਿਹੜੇ ਆਮ ਘਰਾਂ ਵਿੱਚ ਜੋਗੀ ਆ ਜਾਂਦੇ ਆ ਬਾਬਾ ਜੀ, ਇੱਕ ਸਰਸਰੀ ਜੀ ਗੱਲ, ਜੇ ਸਿੱਧਾ ਜਿਹਾ ਪਛਾਣਨਾ ਹੋਵੇ ਕਿ ਅਸਲੀ ਆ ਜੋਗੀ ਕਿ ਨਕਲੀ ਆ ਜੋਗੀ, ਤਾਂ ਕੀ ਹੈਗੀਆਂ ਨਿਸ਼ਾਨੀਆਂ ਤਿੰਨ ਚਾਰ?
ਹਾਂਜੀ ਹਾਂਜੀ। ਹਾਂ ਹਾਂ ਹਾਂ, ਠੀਕ ਹੈ। ਹਾਂਜੀ ਹਾਂ।
ਹੂੰ
ਇੱਕ ਤਾਂ ਇਹ ਗਾਤਰਾ ਹੁੰਦਾ ਅਸਲੀ ਜੋਗੀ ਦੇ ਕੰਨ 'ਚ ਮੁੰਦਰਾ ਹੁੰਦੀ ਹੈ, ਆ ਇਹ ਨਿਸ਼ਾਨੀ ਹੁੰਦੀ ਹੈ, ਉਹ ਜੋਗੀ ਹੁੰਦਾ, ਭਾਵੇਂ ਕੱਪੜੇ ਬੋਰੀ ਪਾਈ ਹੋਵੇ ਗਲੇ 'ਚ।
ਹੂੰ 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 ਹੂੰ
ਫਿਰ ਇੱਕ ਗੱਲ ਹੈ, ਜੋਗੀ ਦਾ ਬੋਲਣਾ, ਜੋਗੀ ਨਾਥ ਦਾ ਬੋਲਣਾ, ਚਾਲਣੇ ਦਾ ਬਹੁਤ ਫਰਕ ਹੈ।
ਹੂੰ।
ਜੋਗੀ ਸਾਫ਼ ਬੋਲੂ, ਸਾਫ਼ ਬੋਲੂਗਾ, ਉਹ ਐ ਨਹੀਂ ਕਰਦਾ ਇਹ ਹੈ ਉਹ ਹੈ ਫਲਾਣੀ ਹੈ, ਕਦੇ ਭਈਆ ਬਣ ਜਾਣਾ, ਕਦੇ ਕੁਛ ਬਣ ਜਾਣਾ, ਕਦੇ ਕੁਛ ਬਣ ਜਾਣਾ।
ਸਾਫ਼ ਤੋਂ ਭਾਵ?
ਨਹੀਂ, ਜੋਗੀ ਸਾਫ਼ ਰਹੂਗਾ।
ਹੂੰ
ਉਹਦੀ ਗੱਲ ਅਟਕਦੀ ਨਹੀਂ।
ਅੱਜ ਤਾਂ ਜੋਗੀ ਆ ਜਿਹੜੇ ਉਹ ਬਿਜ਼ਨਸਮੈਨ ਹੋ ਗਏ ਨੇ, ਕਾਰਾਂ ਤੇ, ਸਕੋਰਪੀਓ ਤੇ, ਵੱਡੀਆਂ ਵੱਡੀਆਂ ਗੱਡੀਆਂ ਤੇ।
ਹਾਂਜੀ ਹਾਂ
ਮੈਂ ਨਹੀਂ ਕਹਿੰਦਾ ਤਰੱਕੀ ਨਾ ਕਰੋ, ਪਰ ਮੈਂ ਕਹਿੰਦਾ ਕਿ ਜਿਹੜੀ ਚੀਜ਼ ਤੁਹਾਡੇ ਪੰਥ ਦੇ ਖਿਲਾਫ ਹੈ, ਤੁਹਾਡੀ ਵਿਚਾਰਧਾਰਾ 'ਚ ਫਿੱਟ ਨਹੀਂ ਬੈਠਦੀ, ਉਹਨੂੰ ਤਾਂ ਤੁਸੀਂ ਤਰੱਕੀ ਨਹੀਂ ਕਹਿ ਸਕਦੇ।
ਹੂੰ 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 ਠੀਕ ਹੈ। ਹੂੰ।
ਅੱਜ ਪੈਸੇ ਦਾ ਲਾਲਚ ਜੋਗੀ ਕਿਉਂ ਕਰਨ ਲੱਗ ਗਿਆ?
ਇਹਦਾ ਇੱਕ ਹੋਰ ਵੀ ਹੈ ਨਾ, ਇਕੱਲੇ ਜੋਗੀਆਂ ਤੇ ਨਾ ਰੱਖੋ ਜੀ। ਮੈਨੂੰ ਐ ਲੱਗਦਾ ਜੀ ਸਾਰੇ ਲਾਲਚੀ ਹੋਏ ਬੈਠੇ ਆ। ਇਕੱਲੇ ਜੋਗੀਆਂ ਤੇ ਹੋਵੇ ਨਾ ਤਾਂ ਉਹਦਾ ਅਰਥ ਹੋਰ ਬਣਦਾ।
ਇੱਕ ਜੋਗੀ ਖੁਸ਼ ਕਦੋਂ ਹੁੰਦਾ ਬਾਬਾ ਜੀ? ਕਿਹੜੀ ਗੱਲ ਤੇ ਸਭ ਤੋਂ ਜ਼ਿਆਦਾ ਖੁਸ਼ੀ ਮਿਲਦੀ ਇੱਕ ਜੋਗੀ ਨੂੰ? ਇੱਕ ਜੱਟ ਦੇ ਫਸਲ ਹੋ ਜੇ ਖੁਸ਼ ਹੁੰਦਾ, ਇੱਕ ਹੱਟ ਤੇ ਬੈਠਾ ਬਾਣੀਆਂ ਜਦੋਂ ਸੌਦਾ ਵਿਕ ਜੇ ਉਦੋਂ ਖੁਸ਼ ਹੁੰਦਾ, ਇੱਕ ਵਪਾਰੀ ਚੰਗਾ ਵਪਾਰ ਕਰਕੇ ਖੁਸ਼ ਹੁੰਦਾ, ਇੱਕ ਜੋਗੀ ਕਦੋਂ ਮਸਤ ਹੁੰਦਾ, ਖੁਸ਼ ਹੁੰਦਾ?
ਹਾਂ। ਹੂੰ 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 ਹੂੰ। ਦੇਖੋ ਜੀ, ਅਸੀਂ ਖੁਸ਼ ਤਾਂ ਨਾ, ਸਾਡੀ ਤਾਂ ਸਦਾ ਹੀ ਦੀਵਾਲੀ ਹੈ, ਸਦਾ ਹੀ ਖੁਸ਼ ਰਹਿੰਦੇ ਹਾਂ। ਅਸੀਂ ਜਿਹੜੇ ਅਸਲ ਜੋਗੀ ਹੈ, ਸਾਨੂੰ ਕੁਛ ਨਹੀਂ, ਗਮੀ ਦਾ ਕੁਛ ਨਹੀਂ, ਸਦੀ ਦਾ ਕੁਛ ਨਹੀਂ, ਮਤਲਬ ਸਾਨੂੰ ਇਸ ਗੱਲ ਦਾ ਮਤਲਬ ਕੋਈ ਵਿਚਾਰ ਨਹੀਂ। ਮਾਰੀ ਜਾਂਦੇ। ਇੱਕ ਬੰਦੇ ਨੇ ਸਵਾਲ ਕਰਿਆ ਐਤਕੀ ਮੈਨੂੰ, ਕਹਿੰਦਾ ਕਿ 15 ਮੌਤਾਂ ਹੋ ਗਈਆਂ ਜੀ ਸਾਡੇ ਪਿੰਡ ਵਿੱਚ ਤੇ ਮੈਂ ਬੋਲਿਆ ਚਲੋ ਮੌਤਾਂ ਤਾਂ ਹੋ ਗਈਆਂ, ਚਲੋ ਉਹ ਤਾਂ ਜਾਣਾ ਹੀ ਆ, ਜਾਣ ਵਾਲਿਆਂ ਨੇ ਜਾਣਾ ਹੀ ਆ, ਪਰ ਇੱਕ ਤਾਂ ਦੱਸ ਉਹਨਾਂ ਨੂੰ ਕਿਉਂ ਦੱਸਦਾ ਜਿਹੜੇ ਜੰਮੇ ਆ, 30 ਜੰਮੇ ਆ ਤੁਹਾਡੇ ਪਿੰਡ 'ਚ।
ਜੀ, ਜੀ।
ਤੇ ਮੈਂ ਗਿਆ ਨਹੀਂ ਪਿੰਡ, ਮੈਂ ਉਹਦੀ ਗੱਲ 'ਚ ਹੀ ਗੱਲ ਕਹੀ ਤੀ, ਜੇ 15 ਮਰੇ ਆ ਤੇ 30 ਜੰਮੇ ਆ, ਰੱਬ ਕੋਈ ਕਿਸੇ ਨੂੰ ਮਤਲਬ ਆਇਆ ਨਹੀਂ ਵੀ ਇੱਕ ਹੀ ਮਾਰਦਾ ਤਾਂ ਇੱਕ ਜੰਮਦਾ ਵੀ ਹੈ।
ਤੇ 30 ਜੰਮੇ ਆ।
ਤਾਂ ਉਹਨੂੰ ਮੈਂ ਇੱਕ ਜਵਾਬ ਦਿੱਤਾ ਵੀ ਅਫਸੋਸ ਨਾ ਕਰੋ, ਇਹ ਤਾਂ ਇੱਕ ਮਤਲਬ ਆਣਾ ਜਾਣਾ ਰਸਤਾ ਬਣਿਆ, ਕਈ ਪੁਰਾਣੇ ਝੜ ਗਏ, ਨਵੇਂ ਆਏਗੀ।
ਤੁਸੀਂ ਗੱਲ ਚਲਾ ਲਈ ਬਾਬਾ ਜੀ, ਮੇਰਾ ਸਵਾਲ ਨਹੀਂ ਸੀ ਪਰ ਮੈਂ ਅੱਜ ਪਾ ਲੈਣਾ।
ਹਾਂਜੀ ਹਾਂਜੀ, ਬੋਲੋ।
ਕੁਝ ਬੁੜੀਆਂ ਉਹ ਅਕਸਰ ਕਹਿੰਦੇ ਆ ਨਾ ਕਿ ਨਸ਼ੇੜੀ ਬੰਦਾ ਤੇ ਅੰਧ ਵਿਸ਼ਵਾਸ ਬੁੜੀ ਇੱਕੋ ਜਿੰਨੇ ਖਰਚੀਲੇ ਤੇ ਘਰ ਪੱਟਣ ਵਾਲੇ ਹੁੰਦੇ ਆ, ਇਹ ਗੱਲ ਪੱਕੀ ਹੈ।
ਹੂੰ ਹੂੰ ਠੀਕ ਹੈ, ਪੱਕੀ ਹੈ ਜੀ, ਪੱਕੀ।
ਕੁਝ ਅੰਧ ਵਿਸ਼ਵਾਸਨ ਬੁੜੀਆਂ ਤੁਹਾਡੇ ਤੋਂ ਧੱਕੇ ਨਾਲ ਕੁਛ ਨਾ ਕੁਛ ਪੁੱਛਦੀਆਂ, ਤਾਂ ਉਹ ਕਹਿੰਦੇ ਵੀ ਜੋਗੀ ਵੀ ਫਿਰ ਲੱਕੜ ਦਾ ਮੁੰਡਾ ਦੇ ਜਾਂਦੇ ਆ।
ਹਾਂ ਹਾਂ ਠੀਕ ਹੈ। ਹਾਂ ਹਾਂ
ਕੋਈ ਉਹਨਾਂ ਦਾ ਕਿੱਸਾ ਦੱਸੋ ਮੈਨੂੰ, ਜਿਹੜੀਆਂ ਐ ਘੇਰ ਘੇਰ ਕੇ ਦੱਸਦੀਆਂ ਕਿ ਬਾਬਾ ਦੱਸ ਕੇ ਜਾ, ਜਹਾਜ਼ ਸਾਡੇ ਬਾਹਰ ਚ ਕਦੋਂ ਆਊ ਤੇ ਮੇਰਾ ਮੁੰਡਾ ਕੁੜੀ ਚੜ੍ਹ ਜੂ, ਕਦੋਂ ਆਏ ਹੋ ਜੂ।
ਅੱਛਾ। ਹੂੰ ਹੂੰ ਹਾਂ ਹਾਂ।
ਉਹ ਕੀ ਹੈ ਤੁਹਾਡੇ ਕੋਲੇ ਯਾਦਾਂ ਉਹਨਾਂ ਦੀਆਂ?
ਉਹ ਯਾਦਾਂ ਤਾਂ ਹੈਗੀਆਂ, ਪਰ ਇੱਕ ਗੱਲ ਹੁਣ
ਨਹੀਂ, ਤਜਰਬੇ ਜੋ ਦੱਸਿਓ ਫਿਰ ਹੁਣ ਐਂ ਟਿਕਾ ਕੇ ਵੀ ਹਾਂ ਫਲਾਣੇ ਥਾਂ ਤੇ ਆਏ ਹੋ ਗਿਆ, ਨਾਂ ਨਹੀਂ ਲੈਣਾ, ਫਲਾਣੇ ਥਾਂ ਤੇ ਆ ਹੋ ਗਿਆ।
ਟਿਕਾ ਕੇ ਦੱਸ। ਦੇਖੋ ਜੀ, ਹੁਣ ਤਾਂ ਬਹੁਤ ਕੁਝ ਹੋਇਆ ਵੀ ਸਾਧ ਤੋਂ ਮੰਗਦੀਆਂ ਬੀਬੀਆਂ ਭੈਣਾਂ ਬਈ ਸਾਨੂੰ ਐ ਹੋਊਗਾ ਬਾਬਾ, ਐ ਹੋਊਗਾ। ਉਹ ਵਿਚਾਰੀਆਂ ਐਂ ਕਹਿੰਦੀਆਂ ਵੀ ਇਹ ਕੀ ਪਤਾ ਕੋਈ ਚੰਗਾ ਬਚਨ ਕੱਢ ਜੇ, ਤੇ ਕਈ ਚੰਗੇ ਬਚਨ ਕੱਢ ਜਾਂਦੇ ਤਾਂ ਕੋਈ ਨਹੀਂ ਪੁੱਤ ਤੇਰਾ ਕੰਮ ਹੋ ਜੂ, ਤੇ ਸੱਚੀ ਹੋ ਹੀ ਜਾਂਦਾ।
ਅੱਛਾ। ਹੂੰ
ਹੁਣ ਮੈਂ ਡੇਰਾ ਬਣਾਇਆ, ਮੇਰੇ ਡੇਰੇ ਤੇ ਕਿੰਨੇ ਆਉਂਦੇ ਬੰਦੇ, ਹਜ਼ਾਰੋਂ।
ਹੂੰ
ਤੇ ਉਹ ਕਹਿੰਦੇ ਬਾਬਾ ਸਾਨੂੰ ਮੁੰਡੇ ਦੀ ਲੋੜ ਹੈ, ਕੁੜੀ ਦੀ ਲੋੜ ਹੈ। ਤਾਂ ਭਾਈ ਚਲੋ ਮਹਾਰਾਜ ਤੁਹਾਡਾ ਪਰਮਾਤਮਾ ਮੁੰਡਾ ਹੀ ਦਊ, ਤੇ ਮੁੰਡਾ ਵੀ ਹੋ ਗਿਆ।
ਕੁੜੀ ਦੀ ਅਸੀਸ ਕਿਉਂ ਨਹੀਂ ਦਿੰਦੇ ਤੁਸੀਂ?
ਕੁੜੀ ਦੇ ਅਸੀਸ ਕਿਉਂ ਨਹੀਂ ਦਿੰਦੇ? ਉਹ ਵਿਚਾਰੀ ਦੁਖੀ ਹੁੰਦੀ ਹੈ, ਲੜਾਈਆਂ ਪੜਾਈਆਂ ਅੱਗੇ ਵਿਆਹੁਣਗੇ, ਕੀ ਪਤਾ ਚੰਗਾ ਘਰ ਮਿਲੇ ਕਿ ਮਾੜਾ ਮਿਲੇ।
ਕੁੜੀਆਂ ਨੂੰ ਐਸ ਕਰਕੇ ਨਹੀਂ ਅਸੀਂ ਜ਼ਿਆਦਾ ਮੰਨਦੇ ਖੁਸ਼ੀ। ਔਰ ਕੁੜੀ ਵੈਸੇ ਜੇ ਮੰਨੀਏ ਤਾਂ ਕੁੜੀ ਮੁੰਡੇ ਤੋਂ ਉੱਤੇ ਹੈ।
ਇੱਕ ਜਿਹੜੀ ਐਲਬਮ ਲਈ ਫਿਰਦੇ ਹੁੰਦੇ ਤੁਸੀਂ, ਜਿਹਦੇ ਚ ਪਤਾ ਨਹੀਂ ਕਿੰਨੇ ਕੁ ਵਰਕੇ ਲੱਗੇ ਹੁੰਦੇ ਆ ਜੀ, ਆਹ ਦੇਖੋ ਬਾਦਲ ਸਾਹਿਬ ਨਾਲ, ਆਹ ਵੇਖੋ ਜੀ ਸੁਖਬੀਰ ਨਾਲ, ਆਹ ਵੇਖੋ ਜੀ ਕੈਪਟਨ ਨੇ ਘਰੇ ਬੁਲਾਇਆ, ਆਹ ਵੇਖੋ ਜੀ ਫਲਾਨੇ ਨਾਲ, ਧੌਂਕੇ ਨਾਲ, ਔਂਕੇ ਨਾਲ।
ਜੀ ਜੀ ਹਾਂ, ਹੂੰ ਹੂੰ
ਸੱਚੀ ਉਹ ਬੰਦਿਆਂ ਨਾਲ ਤੁਹਾਡੀ ਮਤਲਬ ਦਵਾਈ ਬੂਟੀ ਦੀ ਸਾਂਝ ਹੁੰਦੀ ਹੈ ਜਾਂ ਉਹ ਸਾਡੇ ਵਰਗਿਆਂ ਦੀ ਜੇਬ ਚੋਂ 5100 ਰੁਪਈਆ ਲੈਣ ਵਾਸਤੇ ਬਣਾਈ ਹੁੰਦੀ ਹੈ?
ਐ ਨਹੀਂ ਹੁੰਦਾ। ਹੁਣ ਅੱਜ ਮੰਤਰੀ ਤਾਂ ਹੁਣ ਆਪ ਬੁਲਾ ਰਹੇ ਆ, ਜਿਹੜੇ ਲੀਡਰ ਆ ਉਹ ਕਹਿੰਦੇ ਬਾਈ ਸਾਡੀ ਪਾਰਟੀ 'ਚ ਆ ਜਾ ਬਾਈ। ਉਹਨਾਂ ਨੇ ਵੋਟ ਬਣਾਉਣੇ ਆਪਦੇ। ਉਹ ਵਿਚਾਰੇ ਇਨਕਾਰੀ ਥੋੜਾ ਕਰਦਾ ਕਿਸੇ ਨਾਲ ਵੀ ਮੇਰੇ ਨਾਲ ਫੋਟੋ ਨਾ ਬਣਾ, ਮੇਰੇ ਕੋਲੇ ਨਾ।
ਉਹ ਠੀਕ ਹੈ, ਬਣਾ ਲਈ।
ਹਾਂ, ਬਣਾ ਲਈ, ਬਣਾ ਕੇ ਉਹਨਾਂ ਨੇ ਆਪਦਾ ਦਿਖਾ ਦਿੰਦੇ ਆ, ਕੋਈ ਉਹਦਾ ਰਿਸ਼ਤੇਦਾਰ ਹੋਵੇ ਉਹਨੂੰ ਦਿਖਾ ਦਿੰਦੇ ਭਾਈ ਉੱਥੋਂ ਆਇਆ ਮੈਂ, ਉਹਦਾ ਸਬੂਤ ਹੋ ਗਿਆ।
ਨਹੀਂ, ਇੱਥੇ ਬਾਬਾ ਜੀ ਕਈ ਜੋਗੀ ਆਉਂਦੇ ਆ ਨਾ, ਉਹ ਵਰਕਾ ਥੱਲ ਕੇ ਕਹਿੰਦੇ ਵੀ ਆਹ ਵੇਖੋ ਇਹ ਫਲਾਨੇ ਨੇ ਆਪਣੇ ਤੋਂ ਦਵਾਈ ਲਈ, ਕੈਪਟਨ ਸਾਹਿਬ ਨੇ ਸੱਦਿਆ, ਕੈਪਟਨ ਸਾਹਿਬ ਕਹਿੰਦੇ ਵੀ ਬਾਬਾ ਕਰ ਮਿਹਰ ਕੋਈ ਨਾ ਕੋਈ, ਕਿਉਂਕਿ ਹੁਣ ਤਾਂ ਸੰਬੰਧ ਬਾਰਡਰੋਂ ਪਾਰ ਵੀ ਬਣ ਗਿਆ, ਤਾਂ ਕਰਕੇ ਇਹ ਦੇਖੋ ਜੀ ਸੁਖਬੀਰ ਬਾਦਲ ਜੀ ਨੇ ਸਾਨੂੰ ਸੱਦਿਆ।
ਹਾਂ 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 ਹਾਂ। ਅੱਛਾ ਜੀ, ਹਾਂ ਜੀ, ਹੋ ਗਏ ਹੋ ਗਏ ਹੋ ਹਾਂ ਹਾਂ
ਇਹ ਸੱਚੀ ਦਵਾਈ ਲੈਂਦੇ ਆ ਤੁਹਾਡੇ ਤੋਂ?
ਹੂੰ। ਲੈਂਦੇ ਆ ਦਵਾਈ, ਬਿਮਾਰੀਆਂ ਤਾਂ ਉਹਨਾਂ ਨੂੰ ਵੀ ਹੈਗੀਆਂ ਹੈਗੀਆਂ। ਰੋਗ ਤੋਂ ਬਗੈਰ ਕੋਈ ਸਰੀਰ ਨਹੀਂ, ਭਾਵੇਂ ਕਿੰਨਾ ਹੀ ਲੁਕਾ ਲਓ, ਇੱਕ ਦਿਨ ਲੁਕੂਗਾ ਰੋਗ, ਦੋ ਦਿਨ, ਆਖਰੀ ਰੋਗ ਨੇ ਖੁਸ਼ਬੂ ਖਿਲਰਨੀ ਹੈ, ਪਹਿਲੇ ਘਰ 'ਚ ਫਿਰ ਰਿਸ਼ਤੇਦਾਰਾਂ 'ਚ ਵੀ ਯਾਰ ਆਹ ਹੋ ਗਈ ਗੱਲ।
ਹਾਂ ਬਿਲਕੁਲ।
ਰੋਗ ਤਾਂ ਲੱਗਦੇ ਆ, ਪਰ ਇੱਕ ਯਾਰ ਕੋਈ ਇਹ ਮਸਲਾ ਨਹੀਂ ਹੈ ਜਿਵੇਂ ਕਿ ਫਾਈਲ ਲੈ ਕੇ ਬਣਾ ਕੇ ਤੇ ਦਿਖਾਵੇ ਜਗ੍ਹਾ ਜਗ੍ਹਾ, ਇਹ ਤਾਂ ਨਾ ਜੀ ਨਹੀਂ, ਮੈਂ ਤਾਂ ਗੱਲ ਹੀ ਕਰਾ ਦਿੰਦਾ।
ਤੁਸੀਂ ਨਹੀਂ ਦਿਖਾਈ ਕਦੇ? ਇੱਥੇ ਰੱਖ।
ਹਾਂ, ਗੱਲ ਹੀ ਹੋਰ ਅੱਜ ਕੱਲ੍ਹ ਫਾਈਲਾਂ ਨੂੰ ਕੌਣ ਸਮਝਦਾ।
ਅੱਛਾ, ਮੈਂ ਇੱਕ ਗੱਲ ਤੁਹਾਡੇ ਬਾਰੇ ਸੁਣੀ ਸੀ, ਤੁਸੀਂ ਦੱਸੋ ਸੱਚੀ ਹੈ ਕਿ ਝੂਠੀ?
ਹਾਂ ਬੋਲੋ।
ਕਹਿੰਦੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਵੱਡੇ ਬਾਦਲ ਸਾਹਿਬ, ਉਹਨਾਂ ਦੀ ਜੈਡ ਸਿਕਿਉਰਿਟੀ ਨੂੰ ਕਿਹਾ ਹੋਇਆ ਸੀਗਾ ਕਿ ਬਾਬਾ ਜਰਨੈਲ ਆਵੇ ਨਾ ਤਾਂ ਕਿਸੇ ਨੇ ਕੋਈ ਚੈਕਿੰਗ ਨਹੀਂ ਕਰਨੀ, ਕੋਈ ਖੂੰਡਾ ਨਹੀਂ ਫੜਨਾ, ਕਿਤੇ ਰੋਕਣਾ ਨਹੀਂ, ਡਾਇਰੈਕਟ ਆਉਣ ਦਿਓ।
ਹੂੰ ਹੂੰ ਹਾਂ ਹਾਂ ਜੀ। ਹੂੰ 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 ਹੂੰ। ਹਾਂ ਜੀ ਹਾਂ ਜੀ ਹਾਂ।
ਤੇ ਕਹਿੰਦੇ ਬਾਦਲ ਸਾਹਿਬ ਤੁਹਾਡੀ ਕੋਈ ਗੱਲ ਨਹੀਂ ਮੋੜਦੇ ਸੀ, ਅੱਜ ਵੀ ਉਹਨਾਂ ਦਾ ਪਰਿਵਾਰ ਕੋਈ ਗੱਲ ਤੁਹਾਡੀ ਨਹੀਂ ਮੋੜਦਾ।
ਹੂੰ ਹਾਂ, ਨਹੀਂ ਮੁੜਦਾ ਜੀ, ਬਿਲਕੁਲ ਸਾਡੀ ਸਹਾਇਤਾ ਕਰਦੇ ਆ ਜੀ।
ਇਹ ਸੱਚ ਹੈ?
ਸੱਚ ਹੈ ਜੀ।
ਬਾਦਲ ਸਾਹਿਬ ਨਾਲ ਰਿਸ਼ਤਾ ਕਿਵੇਂ ਬਣਿਆ
ਇਹ ਜੀ 1947 ਦੇ ਵਿੱਚ ਬਾਦਲ ਪਿੰਡ ਰਹੇ ਸੀ ਅਸੀਂ।
ਜੀ?
ਉਹ ਤੁਰੇ ਫਿਰਦੇ ਸੀ, ਸਾਧ ਸੀਗੇ ਅਸੀਂ, ਨਾਥ ਸੀਗੇ, ਤੁਰੇ ਫਿਰਦੇ ਸੀ ਪਿੰਡਾਂ 'ਚ ਉੱਤੇ।
ਹੂੰ ਹੂੰ
ਪਰ ਜਦੋਂ ਲੜਾਈ ਪਾਕਿਸਤਾਨ ਨੂੰ ਆਏ ਤੇ ਇੱਥੇ ਆ ਕੇ ਬਾਦਲ ਸਾਹਿਬ ਹੋਰਾਂ ਕੋਲੇ ਬੈਠ ਗਏ। ਇਹਨਾਂ ਦੇ ਡੈਡੀ ਸੀ ਬਾਦਲ ਸਾਹਿਬ ਹੋਰਾਂ ਦੇ, ਬਾਬੇ ਹੋਰਾਂ ਦੇ, ਬਾਬਾ ਤੇਜਾ ਸਿੰਘ ਹੋਰੀ।
ਹੂੰ
ਇਹਨਾਂ ਨੇ ਜੀ ਸਾਨੂੰ ਕਹਿਤਾ ਵੀ ਕਿਸੇ ਪਿੰਡ ਨਾ ਜਾਓ, ਤੁਹਾਨੂੰ ਕਣਕ ਅਸੀਂ ਬਹੁਤ ਦੇਵਾਂਗੇ, ਖਾਈ ਜਾਓ, ਭੁੱਖੇ ਨਹੀਂ ਮਰਨ ਦਿੰਦੇ।
ਅੱਛਾ,
ਉਹ ਫਿਰ ਇੱਥੇ ਰਹਿ ਗਏ ਅਸੀਂ। ਫਿਰ ਇਹਨਾਂ ਨੂੰ ਸਾਨੂੰ ਵਿਸ਼ਵਾਸ ਹੋ ਗਿਆ ਵੀ ਇਹ ਮੁਸੀਬਤ ਦੇ ਵਿੱਚ ਸਾਨੂੰ ਰੋਟੀ ਦੇਣਗੇ।
ਖੜ ਜਾਂਦੇ ਆ।
ਹਾਂ, ਫਿਰ ਅਸੀਂ ਛੱਡ ਕੇ ਨਹੀਂ ਗਏ ਜੀ। ਤੀਜੀ ਪੀੜ੍ਹੀ ਹੈ ਜੀ ਸਾਡੀ, ਇੱਥੇ ਹੀ ਰਹੇ ਆ ਅਜੇ।
ਹੂੰ
ਹੁਣ ਉਹ ਨਾ ਬੱਚਿਆਂ ਵਾਂਗੂ ਖੇਡਦੇ ਸੀ ਕੋਲੇ ਹੀ ਘਰਾਂ 'ਚ ਹੀ ਆਹ ਬਾਦਲ ਸਾਹਿਬ ਹੋਰੀ, ਤੇ ਬਾਕੀ ਨਾਲ ਹੀ ਸਾਡੇ ਕੁੱਤੇ ਬਿੱਲੇ ਹੁੰਦੇ ਸੀ, ਉਹਨਾਂ ਨੂੰ ਅਸੀਂ ਪਹਿਲਾਂ ਹੀ ਬੰਨ੍ਹ ਦਿੰਦੇ ਵੀ ਕਾਕੇ ਆਉਂਦੇ, ਬੱਚੇ ਆਉਂਦੇ, ਸਾਡੇ ਦਾਦੇ ਹੋਰੀ।
ਅੱਛਾ। ਹੂੰ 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 ਹੂੰ
ਤੇ ਸਾਡੇ ਨਾਲ ਵਿਸ਼ਵਾਸ ਪੂਰਾ ਰਿਹਾ, ਅਸੀਂ ਵੀ ਬਸ ਵਿਸ਼ਵਾਸ ਰੱਖਿਆ ਇਹਨਾਂ ਦਾ।
ਹੂੰ
ਤੇ ਆਪਣੇ ਅਜੇ ਵੀ ਇਹਨਾਂ ਦੇ ਰਿਸ਼ਤੇਦਾਰਾਂ ਤੱਕ ਵੀ ਅਸੀਂ ਚਲੇ ਜਾਂਦੇ ਜੀ, ਜੇ ਸਾਨੂੰ ਕਿਸੇ ਚੀਜ਼ ਦੀ ਲੋੜ ਹੋ ਤਾਂ ਮੰਗ ਵੀ ਲੈਂਦੇ ਹਾਂ ਜੀ, ਦਾਣੇ ਵੀ ਮੰਗ ਲੈਂਦੇ ਹਾਂ, ਕੋਈ 10 ਰੁਪਈਏ ਵੀ ਮੰਗ ਲੈਂਦੇ ਹਾਂ ਜੇ ਲੋੜ ਹੋਵੇ, ਤੇ ਉਹ ਦੇ ਦਿੰਦੇ ਸਾਨੂੰ।
ਤੇ ਦਵਾਈ ਬੂਟੀ ਵੀ ਦਿੱਤੀ ਗਈ ਬਾਦਲ ਸਾਹਿਬ ਨੂੰ, ਕਿਉਂਕਿ
ਹਾਂ, ਤੇ ਉਹ ਤਾਂ ਵਿਚਾਰਾ ਹੁਣ ਚੱਲਦਾ ਹੋ ਗਿਆ, ਬਹੁਤ ਕੁਛ, ਬਹੁਤ ਬਹੁਤ।
ਕਹਿੰਦੇ ਕਿ ਬਹੁਤ ਲੰਬਾ ਜਿਉਂ ਕੇ ਗਏ, ਬਹੁਤ ਵਧੀਆ ਤਰੀਕੇ ਨਾਲ।
ਸੁਰਮਾ ਵੀ ਦਿੰਦੇ ਰਹੇ ਅਸੀਂ, ਸੁਰਮਾ ਵੀ, ਨਿਗਾਹ ਦਾ ਵੀ ਬਹੁਤ ਖਾਂਦਾ ਸੀ। ਉਹਨੂੰ ਪਤਾ ਸੀ ਜੀ ਸਾਡੇ ਬਾਰੇ, ਉਹ ਨਾ ਐਂ ਸਮਝਦਾ ਸੀ ਵੀ ਇਹ ਬਾਹਰ ਨਹੀਂ ਹੈ ਸਾਡੇ ਜੋਗੀ। ਅਜੇ ਵੀ ਸਰਦਾਰਾਂ ਨੂੰ ਪਤਾ ਹੈ, ਸਾਡੇ ਵਿਸ਼ਵਾਸ ਹੈ ਵੀ ਸਾਡੇ ਜੋਗੀ ਗਲਤ ਕੰਮ ਨਹੀਂ ਕਰਦੇ।
ਦਵਾਈਆਂ ਦੇ ਵਿੱਚ ਸਭ ਤੋਂ ਵੱਡੀ ਗੱਲ ਸਾਡੇ ਦੋਸਤ ਕਹਿੰਦੇ ਕਿ ਪੁੱਛਿਓ ਕਿ ਔਰਤ ਤੋਂ ਦੂਰ ਰਹਿੰਦੇ ਨੇ ਜੋਗੀ, ਪਰ ਸੈਕਸ ਦੀ ਦਵਾਈ ਸਭ ਤੋਂ ਵੱਧ ਵੇਚਦੇ ਨੇ ਜੋਗੀ, ਇਹ ਕਿਵੇਂ?
ਹਾਂਜੀ ਹਾਂਜੀ। ਠੀਕ ਹੈ ਜੀ। ਜੀ, ਜੇ ਆਪ ਹੀ ਖਾਣ ਲੱਗ ਜੇ ਕੋਈ ਚੀਜ਼ ਤੇ ਫਿਰ ਦੂਜੇ ਨੂੰ ਕੀ ਦੇਣ ਦਾ ਮਤਲਬ ਹੈ? ਜੇ ਆਪ ਹੀ ਖਾਣ ਲੱਗ ਗਿਆ ਦਵਾਈ ਤੇ ਫਿਰ ਉਹ ਦਿੰਦਾ ਵੀ ਨਹੀਂ ਕਿਸੇ ਨੂੰ, ਪਹਿਲਾਂ ਤਾਂ ਆਪ ਹੀ ਖਾਊ। ਸੰਨਿਆਸੀ ਦਾ ਇਹ ਕੰਮ ਹੈ, ਜਿਹੜਾ ਸੰਨਿਆਸੀ ਹੈ ਉਹ ਗ੍ਰੰਥ ਚੋਂ ਦੇਖ ਲੈਂਦਾ, ਉਹ ਬਣਾ ਲੈਂਦਾ, ਇਹਨੂੰ ਸੰਨਿਆਸੀ ਨੂੰ ਲੋੜ ਤਾਂ ਹੁੰਦੀ ਨਹੀਂ।
ਪਰ ਕਹਿੰਦੇ ਤਜਰਬੇ ਬਿਨਾਂ ਤਾਂ ਕੋਈ ਚੀਜ਼ ਵੰਡੀ ਵੀ ਨਹੀਂ ਜਾ ਸਕਦੀ, ਤੁਸੀਂ ਜੋ ਤਜਰਬਾ ਹੀ ਨਹੀਂ ਕੀਤਾ ਕਿਸੇ ਗੱਲ ਦਾ।
ਨਹੀਂ ਜੀ, ਦੇਖੋ ਤੁਸੀਂ ਕੁਛ ਨਾ ਦੱਸੋ ਸਾਨੂੰ ਬਿਮਾਰੀ ਰੋਗ, ਨਬਜ ਫੜਾਓ ਤੇ ਸਾਰੀ ਗੱਲ ਦੀ ਪੁੱਛ ਲਓ।
ਤੁਸੀਂ ਅੱਜ ਵੀ ਦਵਾਈਆਂ ਦਿੰਦੇ ਹੋ? ਸਾਡੇ ਦਰਸ਼ਕ ਪੁੱਛਣਗੇ ਮੈਨੂੰ।
ਹਾਂ ਹਾਂ ਹਾਂ, ਦਿੰਦੇ ਦਵਾਈ।
ਤੇ ਜਿਹੜੀ ਦਵਾਈ ਦੇ ਉੱਤੇ ਬੜਾ ਪੰਜਾਬ 'ਚ ਬਾਬਾ ਜੀ ਰੌਲਾ ਪੈਂਦਾ ਹੈ, ਮੈਂ ਹੁਣ ਇੱਥੇ ਸ਼ਬਦ ਨਹੀਂ ਵਰਤਣਾ ਚਾਹੁੰਦਾ ਕਿ ਸਾਡੀ ਆਡੀਅੰਸ ਭੈਣਾਂ ਦੀ ਵੀ ਹੈ, ਸਾਡੀਆਂ ਮਾਵਾਂ ਵਰਗੀਆਂ ਬੀਬੀਆਂ ਦੀ ਵੀ ਹੈ, ਸਾਡੇ ਦਾਦਿਆਂ ਪੜਦਾਦਿਆਂ ਚਾਚਿਆਂ ਤਾਇਆਂ ਵਰਗੇ ਬੰਦੇ ਵੀ ਸਾਡੇ ਨਾਲ ਜੁੜੇ ਹੈ, ਪਰ ਸਾਰੀ ਸੋਸ਼ਲ ਮੀਡੀਆ ਉੱਤੇ ਇੱਕੋ ਹੀ ਗੱਲ ਹੈ, ਉਹ ਹੈਗੀ ਹੈ ਸੈਕਸ ਦੀ ਦਵਾਈ।
ਹੂੰ ਹੂੰ। ਹਾਂ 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 ਜੀ, ਹਾਂ ਜੀ ਹਾਂ ਜੀ। ਹੂੰ ਹੂੰ। ਜੀ ਜੀ।
ਜਦੋਂ ਸਿਆਲ ਸ਼ੁਰੂ ਹੁੰਦਾ ਹੈ, ਅਕਤੂਬਰ ਨਵੰਬਰ ਦੇ ਵਿੱਚ ਐਡਾਂ ਦਾ ਧੂੰਆਂ ਨਿਕਲ ਜਾਂਦਾ ਹੈ, ਤੁਸੀਂ ਕੋਈ ਐਡ ਨਹੀਂ ਕਰਦੇ, ਪਰ ਦਵਾਈ ਤੁਸੀਂ ਜਿਹੜੀ ਬਣਾਉਣੇ ਹੋ ਉਹਦੀ ਸੋਭਾ ਨੇੜੇ ਨੇੜੇ ਆ।
ਹੂੰ ਹੂੰ ਹੂੰ। ਬਿਲਕੁਲ ਜੀ, ਬਿਲਕੁਲ। ਹਾਂ, ਨਹੀਂ ਨਹੀਂ। ਹੂੰ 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 ਹੂੰ।
ਪਰ ਤੁਸੀਂ ਤਾਂ ਕਹਿੰਦੇ ਚੰਦ ਕੁ ਪੈਸੇ 'ਚ ਹੀ ਬਣਾ ਦਿੰਦੇ ਹੋ, ਹਿਸਾਬ ਕਿਤਾਬ ਲਾ ਕੇ ਕਿ ਇੰਨਾ ਕੁ ਖਰਚਾ ਹੋਊ, ਚਾਹੇ ਆਪ ਬਣਾ ਲਈ ਮੈਂ ਸਮਾਨ ਲਿਖਾ ਦਿੰਦਾ, ਜੇ ਮੇਰੇ ਤੋਂ ਬਣਾਉਣੀ ਆ ਤਾਂ ਮੈਂ ਬਣਾ ਲੈਂਦਾ।
ਠੀਕ ਆ।
ਤੁਹਾਡੇ ਮਰੀਜ਼ ਇਹ ਗੱਲ ਦੱਸਦੇ ਆ ਆ ਕੇ।
ਹਾਂ ਹਾਂ ਹਾਂ।
ਪਰ ਜਿਹੜੇ ਆਹ ਦੇਈ ਜਾਂਦੇ ਨੇ, ਫਿਰ ਇਹਨਾਂ ਦੀ ਦਵਾਈ ਤਕੜੀ ਹੈ ਜਿਹੜੀ 11 11 21 21 ਤੇ 51 51 ਹਜ਼ਾਰ ਚ ਆ, ਤੁਹਾਡੀ ਦਵਾਈ ਮਾੜੀ ਹੈ?
ਦੇਖੋ ਜੀ, ਜਿਹੜੇ ਵੈਦ ਹੁੰਦੇ ਆ ਨਾ, ਅਸਲੀ ਵੈਦ ਹੁੰਦੇ ਆ, ਇੱਕ ਤਾਂ ਕਿਤੇ ਜਾ ਕੇ ਨਹੀਂ ਦਿੰਦੇ ਦਵਾਈ, ਉਹ ਰਹਿੰਦੇ ਆਪਦੇ ਟਿਕਾਣੇ ਤੇ, ਜਿੰਨਾ ਕੋਲੇ ਰੱਬ ਨੇ ਕਲਾ ਦਿੱਤੀ ਹੈ।
ਸਹੀ ਹੈ।
ਸਮਝ ਆਈ? ਬਾਕੀ ਜਿਹੜਾ ਆਹ ਵੈਦਗੀ ਹੈ ਨਾ, ਇਹਦਾ ਕੋਈ ਅੰਦਾਜ਼ਾ ਨਹੀਂ ਹੈ ਕਿੱਥੋਂ ਤੱਕ ਕੀਮਤੀ ਤੋਂ ਕੀਮਤੀ ਚੀਜ਼ਾਂ ਪਈਆਂ। ਉਹ ਹੀ ਆਪ ਲਿਆਓ ਜਾਂ ਮੇਰੇ ਨਾਲ ਚੱਲੋ, ਤੁਹਾਡੇ ਸ਼ਹਿਰ ਚੱਲੋ।
ਸਹੀ।
ਐਨ ਵੀ ਮੇਰੇ ਸ਼ਹਿਰ 'ਚ ਹੀ ਲੈਣੀ ਆ, ਨਹੀਂ ਕੀ ਪਤਾ ਮੈਂ ਬਾਬਾ ਹੀ ਬਿਠਾਇਆ ਹੋਵੇ ਉੱਥੇ।
ਹਾਂ।
ਪਰ ਇਸ ਗੱਲ ਨੂੰ ਮੈਂ ਨਹੀਂ ਮੰਨਦਾ, ਮੈਂ ਇਹ ਜਿਹਾ ਕੰਮ ਨਹੀਂ ਕਰਦਾ। ਮੇਰਾ ਤਾਂ ਇਹ ਕੰਮ ਹੈ, ਮੇਰੇ ਕੋਲੇ ਆਓ ਫਟਾਫਟ ਤੇ ਆਪਦੀ ਚੀਜ਼ ਪੈਸੇ ਲਾਓ, ਪੰਸਾਰੀ ਤੋਂ ਲਿਆਓ। ਬਣਾਉਣ ਦੇ ਮੇਰੇ 500-400 ਰੁਪਈਆ ਵੀ ਖੇਚਲ ਲਾ ਦੇ, ਉਹ ਲੈਣੇ ਆ ਜੀ, ਡੇਰਾ ਚਲਾਉਣਾ ਆਪਾਂ।
ਉਹ ਤਾਂ ਬਿਲਕੁਲ ਲੈਣੀ ਆ। ਹੂੰ।
ਬਾਕੀ ਇਹ ਜਿਹੜੀਆਂ ਚੀਜ਼ਾਂ ਨਾ, ਇਹ ਜਿਹੜੇ ਆਮ ਅੰਗਰੇਜ਼ੀ ਦਵਾਈ ਵਾਲਾ, ਅੰਗਰੇਜ਼ੀ ਦਵਾਈ ਕੱਖ ਦੀ ਵੀ ਹੈ ਨਹੀਂ। ਅਸੀਂ ਕਹਿੰਦੇ ਹਾਂ ਅੰਗਰੇਜ਼ੀ ਖਾਣ ਲੱਗ ਜਾ, ਲੱਗ ਗਈ ਗੋਲੀ, ਬਸ ਨਸ਼ਾ ਰੋਜ਼ ਖਾਓ, ਉਹਦੇ ਨਾਲ ਜੜ ਜਾਂਦੀ ਨਹੀਂ ਬਿਮਾਰੀ ਦੀ।
ਤੁਸੀਂ ਮਰਦਾਂ ਦੇ ਲਈ ਕਿਹੜੇ ਕਿਹੜੇ ਜਿਹੜੇ ਰੋਗ ਆ ਉਹਦੀ ਤੁਸੀਂ ਦਵਾਈ ਬਣਾ ਦਿੰਦੇ ਹੋ? ਜਿਵੇਂ ਬੱਚੇ ਦੇ ਸੰਬੰਧ ਵਿੱਚ ਕਈ ਵਾਰੀ ਸ਼ੁਕਰਾਣੂ ਕਿਸੇ ਦੇ ਘੱਟ ਹੁੰਦੇ ਆ ਜਾਂ ਕੋਈ ਬੰਦਾ ਹੋ ਕੇ ਵੀ ਬੰਦਾ ਨਹੀਂ ਹੁੰਦਾ।
ਹਾਂ ਜੀ ਹਾਂ, ਠੀਕ ਆ।
ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਕਿਹੋ ਜਿਹੀ ਤੁਸੀਂ ਦਵਾਈ ਬਣਾ ਦਿੰਦੇ ਹੋ?
ਵੀ ਦੇਖੋ ਜੀ, ਬੰਦੇ ਦੀ ਜਿਹੜੀ ਪ੍ਰੋਬਲਮ ਹੈ ਉਹ ਸਾਰੀ ਕਿਸੇ ਕਮੀ ਨਾਲ ਹੀ ਨਾ ਹੁੰਦਾ, ਕਮੀ ਹੁੰਦੀ ਹੈ ਦੇਖੋ ਇਸ ਚੀਜ਼ ਦੀ ਨਾ ਸਾਰੇ ਜੋੜ ਹੈ ਸਾਡੇ ਕੋਲੇ, ਸਾਨੂੰ ਪਤਾ ਹੈ ਜਿਹੜੇ ਏਰੀਏ ਦਾ ਬੰਦਾ ਹੋਊਗਾ ਨਾ, ਰਾਜਸਥਾਨ ਦਾ, ਉਹਨੇ ਦੱਸਤਾ, ਅਸੀਂ ਇੱਥੋਂ ਜੋੜ ਲਾ ਦਾਂਗੇ ਵੀ ਰਾਜਸਥਾਨ 'ਚ ਕਿਹੜੀ ਦਵਾਈ ਨੇ ਕੰਮ ਕਰਨਾ।
ਜੀ। ਅੱਛਾ।
ਹਾਂ, ਪੰਜਾਬ 'ਚ ਕਿਹੜੀ ਕਰਦੀ ਹੈ, ਜੰਮੂ ਕਸ਼ਮੀਰ 'ਚ ਕਿਹੜੀ ਕਰਦੀ ਹੈ, ਐਂ ਵੀ ਹੈ।
ਮਤਲਬ ਕਿ ਧਰਤੀ ਦਾ ਪੌਣ ਪਾਣੀ, ਜਿਹਨੂੰ ਅਸੀਂ ਜੀਓਗ੍ਰਾਫੀ ਕਹਿ ਦਿੰਦੇ ਹਾਂ, ਧਰਤੀ ਦਾ ਪੌਣ ਪਾਣੀ ਵੀ ਮੈਟਰ ਕਰਦਾ ਹੈ।
ਜੀ ਜੀ, ਹਾਂ ਹਾਂ ਜੀ, ਹਾਂ ਹਾਂ।
ਵੀ ਐ ਨਹੀਂ ਕਿ ਰਾਜਸਥਾਨ ਵਾਲਾ ਉਹ ਖਾ ਲੂ ਜਿਹੜਾ ਸ਼ਿਮਲੇ ਬੈਠਾ ਖਾਂਦਾ, ਜਿਹੜਾ ਪੰਜਾਬ ਵਾਲਾ ਖਾ ਲੂਗਾ ਜਿਹੜਾ ਯੂਪੀ ਬੈਠਾ ਖਾਂਦਾ, ਇਹਦਾ ਵੀ ਤੁਸੀਂ ਖਿਆਲ ਰੱਖਦੇ ਹੋ?
ਨਹੀਂ ਨਹੀਂ ਨਹੀਂ, ਹੂੰ ਹੂੰ, ਹਾਂ ਜੀ ਹਾਂ, ਰੱਖਦੇ ਆ, ਤਾਂ ਹੀ ਸਾਡਾ ਕੰਮ ਚੱਲਦਾ ਫਿਰ।
ਸਹੀ ਹੈ,
ਅੱਛਾ, ਦੂਜੀ ਗੱਲ ਇਹ ਹੈ, ਸਾਨੂੰ ਪਤਾ ਹੁੰਦਾ ਇੱਕ ਹੈ ਬੰਦਾ ਹੋਵੇ,
ਸਹੀ ਹੈ,
ਇਹ ਨਾ ਹੋਵੇ ਵੀ ਖੁਸਰਾਈ ਹੋਵੇ ਪਹਿਲਾਂ, ਉਹਨੂੰ ਤਾਂ ਬੰਦਾ ਨਹੀਂ ਬਣਾ ਸਕਦੇ ਅਸੀਂ।
ਫੇਰ ਨਹੀਂ।
ਬਾਕੀ ਬੰਦਾ ਹੋਵੇ, ਬੱਚਾ ਹੈ, ਵੱਡਾ ਹੈ, 30 ਸਾਲ ਦਾ, 35 ਸਾਲ ਦਾ, ਚਾਹੇ 80 ਸਾਲ ਦਾ, ਉਹਦੀ ਦਵਾਈ ਅਸੀਂ ਉਹੋ ਜਿਹੀ ਬਣਾ ਦਾਂਗੇ, ਫਟਾਫਟ ਹੀ ਤਿਆਰ। ਸਰੀਰ ਮਰਦੇ ਦਮ ਤੱਕ ਬੰਦਾ ਭਖਦਾ ਜਾਂਦਾ ਵੀ ਇਹ ਮਰਿਆ ਨਹੀਂ ਯਾਰ, ਲੀੜਾ ਲਾਹ ਕੇ ਦੇਖਿਓ ਵੀ ਜਿੰਦਾ ਹੀ ਬੈਠਾ ਯਾਰ। ਐਸੀ ਐਸੀ ਆਈਟਮਾਂ ਪਈਆਂ ਭਸਮਾਂ।
ਬਾਹਲੇ ਕਹਿੰਦੇ ਆ ਕਿ ਇਹ ਜੋਗੀਆਂ ਤੋਂ ਦਵਾਈ ਨਾ ਲਓ, ਇਹ ਕਿਡਨੀਆਂ ਚੱਕ ਦਿੰਦੇ ਆ, ਇਹ ਲੀਵਰ ਚੱਕ ਦਿੰਦੇ ਆ।
ਹਾਂ, ਅੱਛਾ, ਹੂੰ, ਹਾਂ
ਤੁਹਾਡੀ ਦਵਾਈ ਕਿਡਨੀਆਂ, ਲੀਵਰ, ਹਾਰਟ ਜਾਂ ਕਿਸੇ ਵੀ ਚੀਜ਼ ਦੇ ਉੱਤੇ ਅਸਰ ਪਾਉਂਦੀ ਹੈ, ਤੁਸੀਂ ਇਹਦੀ ਗਾਰੰਟੀ ਲੈਂਦੇ ਹੋ?
ਹਾਂ, ਦੇਸੀ ਦਵਾਈ ਕਰਦੀ ਨਹੀਂ, ਅਸਲੀ ਦੇਸੀ ਦਵਾਈ ਭਸਮ ਹੈ ਜਿਹੜੀ।
ਅਸਲੀ ਹੋਵੇ।
ਹਾਂ, ਭਸਮ ਕਰਦੀ ਨਹੀਂ, ਆ ਚੀਜ਼ਾਂ ਨੂੰ ਖਰਾਬ ਨਹੀਂ ਕਰਦੀ, ਸਾਈਡ ਇਫੈਕਟ ਨਹੀਂ ਕਰ ਸਕਦੀ। ਉਹਦਾ ਰਾਖ ਹੈ, ਉਹਨੇ ਕੀ ਕਰਨਾ, ਉਹਨੇ ਤਾਂ ਬਿਮਾਰੀ ਤੇ ਕਰਨਾ ਕੰਮ।
ਪਰ ਜਿਹੜੀਆਂ ਕਿਡਨੀਆਂ ਫੇਲ ਹੋ ਜਾਂਦੀਆਂ ਉਹ ਕੀ ਹੈ?
ਉਹ ਤਾਂ ਕੋਈ ਹੋਰ ਚੀਜ਼ਾਂ ਹੈ ਜੀ। ਕਿਡਨੀਆਂ ਫੈਲ ਦਾ ਮਤਲਬ ਇਹ ਹੈ, ਉਹ ਤਾਂ ਕੱਚੀਆਂ ਚੀਜ਼ਾਂ ਹੈ, ਜਿਹੜੀ ਇੱਕ ਚੀਜ਼ ਨੂੰ ਨਸ਼ਾ ਦਿੰਦੀ ਹੈ, ਦੂਜੀ ਚੀਜ਼ ਨੂੰ ਖਰਾਬ ਕਰਦੀ ਹੈ।
ਅੱਛਾ, ਉਹ ਦੇ ਰਹੇ ਨੇ ਉਹ ਮੁੰਡੇ।
ਉਹ ਦਿੰਦੇ ਆ ਲੋਕ। ਹੂੰ ਹੂੰ
ਇਸ ਗੱਲ ਪਿੱਛੇ ਹੀ ਦਵਾਈ ਖਾਈ ਜਾਂਦੇ ਆ। ਮੈਂ ਤੁਹਾਨੂੰ ਕਹਿ ਦਿੰਦਾ ਬੀਬੀਆਂ ਭੈਣਾਂ ਤੋਂ ਮਾਫੀ ਮੰਗ ਕੇ ਕਿ ਮੇਰਾ ਔਰਤ ਦੇ ਨਾਲ ਜਦੋਂ ਮੈਂ ਸੰਭੋਗ ਕਰਾਂ ਤਾਂ ਮੇਰਾ ਟਾਈਮ ਵੱਧ ਲੱਗਣਾ ਚਾਹੀਦਾ, ਮੇਰਾ ਜਿਹੜੀ ਮਿਲਣ ਦੀ ਘੜੀ ਆ ਉਹਦਾ ਟਾਈਮ ਵੱਧ ਹੋਵੇ।
ਹੂੰ ਹੂੰ ਹੂੰ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹਾਂ ਹਾਂ, ਉਹਨੂੰ ਨਾ ਉਹ ਆਉਂਦੇ ਆ ਜੀ, ਇਹ ਦਿਮਾਗ ਦੀ ਹੈ ਕਮਜ਼ੋਰੀ ਜ਼ਿਆਦਾ, ਗਰਮੈਸ਼ ਹੈ ਦਿਮਾਗ ਦੇ ਵਿੱਚ ਉਹਦੇ, ਉਹਨੂੰ ਕੰਟਰੋਲ ਹੀ ਨਹੀਂ ਹੁੰਦਾ ਵੀ ਛੇਤੀ ਛੇਤੀ ਲੈ ਜਾਣਾ ਸਰੀਰ ਤੋਂ।
ਇਹ ਤੁਹਾਡੇ ਕੋਲ ਵੀ ਆਉਂਦੇ ਆ? ਹੂੰ ਹੂੰ ਹੂੰ
ਸਮਝ ਆਈ ਕਿ ਨਹੀਂ? ਉਹ ਟਾਈਮ ਦਿਮਾਗ ਦਾ ਹੈ, ਇੱਕ ਇਸ਼ਕ ਦੀ ਨਾੜ, ਇੱਕ ਮੈਲੇ ਦੀ ਨਾੜ, ਇੱਕ ਦਿਮਾਗ ਦੀ ਨਾੜ, ਇਹ ਤਿੰਨ ਨਾੜਾਂ ਦਾ ਸੈਕਸ ਹੈ।
ਹੂੰ।
ਕਿਤੇ ਵੀ ਚੈੱਕ ਕਰਾ ਲਓ ਜਾ ਕੇ ਕਿਸੇ ਤੋਂ, ਤਿੰਨ ਨਾੜਾਂ 'ਚ ਸੈਕਸ ਹੁੰਦਾ।
ਇੱਕ ਇਸ਼ਕ ਦੀ ਨਾੜ,
ਹਾਂਜੀ, ਇੱਕ ਦਿਮਾਗ ਦੀ, ਇੱਕ ਬਲੱਡ ਦੀ, ਚਿੱਟਾ ਬਲੱਡ।
ਦਿਮਾਗ ਦੀ ਨਾੜ, ਸਮਝਿਆ ਮੈਂ ਤੁਹਾਡੀ ਗੱਲ।
ਹਾਂਜੀ, ਇਹ ਤਿੰਨ ਚੀਜ਼ਾਂ, ਇਹ ਤਿੰਨਾਂ ਚੀਜ਼ਾਂ ਦੇ ਵਿੱਚ ਦਵਾਈ ਜਾਂਦੀ ਹੈ ਜਿਹੜੀ ਭਸਮ ਬਣਦੀ ਹੈ ਸੈਕਸ ਬਾਰੇ।
ਹੂੰ।
ਇਹ ਤਿੰਨਾਂ ਚੀਜ਼ਾਂ ਨੂੰ ਕਾਮਯਾਬ ਕਰਦੀ ਹੈ। ਹੁਣ ਜੇ ਦਿਮਾਗ ਹੀ ਨਾ ਪਹਿਲੇ ਹੋਇਆ ਕੀ ਕਰਾਂਗੇ?
ਹੂੰ।
ਉਹ ਪਹਿਲਾਂ ਹੀ ਡਰ ਜਾਂਦਾ, ਮਰ ਜਾ ਕੇ ਮੈਂ ਜਨਾਨੀ ਕੋਲੇ ਚਲਾ ਗਿਆ, ਮੈਂ ਮੇਰਾ ਕੁਛ ਹਾਲ ਨਹੀਂ, ਭੈਣ ਤੂੰ ਕੀ ਪਤਾ ਨਹੀਂ ਕੀ ਕਹੂਗੀ।
ਹੂੰ।
ਸਮਝ ਆਈ ਕਿ ਨਹੀਂ?
ਸਹੀ।
ਚਾਹੇ ਧੀ ਹੈ, ਚਾਹੇ ਬੇਟੀ ਹੈ, ਚਾਹੇ ਕੋਈ ਵੀ ਹੈ, ਸਾਰੇ ਆਪਣੇ ਹੀ ਹੈ, ਪਰ ਬਾਕੀ ਹੈ ਨਾ, ਜਿਹੜਾ ਬੰਦਾ ਦੇਖ ਕੇ ਹੀ ਪਿਸ਼ਾਬ ਨਿਕਲ ਜਾਂਦਾ, ਲੈ ਦੱਸੋ ਜੀ, ਜਾਣਦਾ ਤਾਂ ਕਿੱਥੇ ਹੈ, ਪਹਿਲਾਂ ਹੀ ਪਿਸ਼ਾਬ ਨਿਕਲ ਜਾਂਦਾ।
ਹੂੰ। ਆਪਣੇ ਹੀ ਹੈ। ਹੂੰ।
ਲੈ ਉਹ ਦਿਮਾਗ ਦੀ ਜ਼ਿਆਦਾ ਗਰਮੈਸ਼ ਹੈ।
ਹੂੰ। ਅੱਛਾ, ਕਈ ਚੰਗੇ ਭਲੇ ਠੀਕ ਵੀ ਤੁਹਾਡੇ ਕੋਲੇ ਆਉਂਦੇ ਆ, ਅਮੀਰਾਂ ਦੇ ਕਾਕੇ,
ਹਾਂ, ਆਉਂਦੇ ਆ। ਹਾਂ ਹਾਂ ਹਾਂ, ਆਉਂਦੇ ਆ।
ਉਹਨਾਂ ਨੂੰ ਫਿਰ ਤੁਸੀਂ ਕਿਵੇਂ?
ਉਹਨੂੰ ਸ਼ੌਂਕੀਆ ਤੌਰ ਦਿੰਦੇ ਆ ਵੀ ਉਹਨਾਂ ਨੂੰ ਮਤਲਬ ਸਰੀਰ ਘਟੇ ਨਾ, ਉਹਨਾਂ ਦਾ ਸੈਕਸ ਘਟੇ ਨਾ, ਉਹ ਚੀਜ਼ ਖਾ ਲਓ, ਸਾਲ ਪਿੱਛੋਂ ਖਾ ਲਓ, ਹੀਰਾ ਪਸਮ ਖਾ ਲਓ।
ਹੂੰ। ਹੂੰ। ਤੁਹਾਡੇ ਕੋਲੇ ਦਵਾਈ ਬਣਾਉਣੀ ਹੋਵੇ ਤਾਂ ਸਹੀ ਰੁੱਤ ਕਿਹੜੀ ਹੈ?
ਆਹ ਰੁੱਤ ਹੈ ਜੀ, ਨਾ ਠੰਡ ਨਾ ਗਰਮੀ ਜ਼ਿਆਦਾ।
ਆਹ ਰੁੱਤ ਸਹੀ ਰੁੱਤ ਹੈ ਜਮਾਂ।
ਹਾਂ, ਸਹੀ ਰੁੱਤ ਹੈ ਜੀ।
ਔਰਤਾਂ ਦੇ ਕਿਹੜੇ ਕਿਹੜੇ ਰੋਗਾਂ ਦੇ ਉੱਤੇ ਤੁਸੀਂ ਦਵਾਈ ਬਣਾਉਂਦੇ ਹੋ?
ਭੈੜੇ ਦੀ ਬਿਮਾਰੀ, ਨਕੋਰੀਆ।
ਹੂੰ। ਹੂੰ।
ਅੱਛਾ, ਫਿਰ ਇੱਕ ਜਨਾਨੀ ਦੇ ਨਾ ਮੈਲਾ ਛੁੱਟ ਜਾਂਦਾ, ਉਹ ਕੰਟਰੋਲ ਨਹੀਂ ਹੁੰਦਾ,
ਹਾਂਜੀ। ਹੂੰ।
ਉਹਦੀ ਵੀ ਹੈ। ਲੜਕੀ ਲੜਕਾ ਨਹੀਂ ਹੁੰਦਾ ਹੋਵੇ, ਉਹਦੀ ਵੀ ਹੈ। ਰਸੌਲੀ ਹੈ, ਉਹਦੀ ਵੀ ਹੈ ਜੜੀ ਬੂਟੀ।
ਹੂੰ।
ਜਾਣੀ ਕਿ ਉੱਕੇ ਪੁੱਕੇ ਜਨਾਨੀ ਬੇਟੀ ਦਾ ਕੋਈ ਵੀ ਰੋਗ ਹੈ, ਜਾਣੀ ਕਿ ਉਹੋ ਜਿਹੇ ਗ੍ਰੰਥ ਦੇ ਵਿੱਚ ਕੱਢ ਲਓ ਦਵਾਈ, ਉਹੀ ਮਿਲ ਜਾਂਦੀ।
ਹੂੰ। ਪਈ ਹੈ।
ਹਾਂ
ਇੱਕ ਅੱਜ ਮੈਂ ਸੁਬਾਹ ਜਦੋਂ ਫੋਨ ਕੀਤਾ ਰਵੀ ਨੂੰ, ਮੈਂ ਕਿਹਾ ਵੀ ਤੁਸੀਂ ਟਾਈਮ ਦਿੱਤਾ ਸੀ 9 ਵਜੇ ਦਾ, ਤੇ ਰਵੀ ਨੇ ਮੈਨੂੰ ਫੋਨ ਤੇ ਗੱਲ ਦੱਸੀ ਕਿ ਕਿਸੇ ਨਾਲ ਸੱਪ ਲੜਿਆ ਸੀ, ਉਹ ਆ ਗਏ, ਤਾਂ ਕਰਕੇ ਥੋੜ੍ਹੇ ਲੇਟ ਹੋਈ ਜਾਂਦੇ ਆ।
ਹਾਂ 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 ਜੀ, ਹਾਂ ਜੀ, ਹਾਂ ਜੀ, ਲੇਟ ਹੋ ਗਏ ਸੀ। ਹਾਂ
ਤੇ ਇਹ ਸੱਪ ਲੜੇ ਵਾਲਾ ਜਿਹੜਾ ਇਲਾਜ ਹੈ ਜੋਗੀਆਂ ਕੋਲੇ ਪੱਕਾ ਮੰਨਿਆ ਜਾਂਦਾ ਹੈ।
ਹਾਂ ਜੀ, ਹਾਂ।
ਮੈਂ ਇਹ ਨਹੀਂ ਪੁੱਛਦਾ ਕਿ ਕੀ ਛੂਮੰਤਰ ਹੈ, ਪਰ ਮੈਂ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਇਹਦੇ ਵਿੱਚ ਥੌਲਾ ਪਾਉਣੇ ਹੋ ਜਾਂ ਦਵਾਈ ਦਿੰਦੇ ਹੋ, ਜਾਂ ਤੁਸੀਂ ਕਿੰਨੀ ਗਾਰੰਟੀ ਲੈਂਦੇ ਹੋ, ਕਿੰਨੇ ਚਿਰ 'ਚ ਬੰਦਾ ਤੁਹਾਡੇ ਕੋਲੇ ਪਹੁੰਚ ਜੇ ਤਾਂ ਤੁਸੀਂ ਜ਼ਿੰਦਗੀ ਨਹੀਂ ਜਾਣ ਦਿੰਦੇ?
ਹੂੰ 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 ਠੀਕ ਹੈ। ਬਸ ਜੀ, ਇੱਕ ਬੰਦਾ ਜਿੰਦਾ ਆਵੇਗਾ ਤਾਂ ਜਿੰਦਾ ਹੀ ਜਾਊਗਾ ਸਾਡੇ ਕੋਲੋਂ। ਜੇ ਪਰੇ ਹੀ ਮਰ ਗਿਆ ਤਾਂ ਫਿਰ ਜੀ ਅਸੀਂ ਸਾਹ ਅਸੀਂ ਵੀ ਨਹੀਂ ਪਾ ਸਕਦੇ। ਜੇ ਅਗਰ ਸਹੀ ਬੰਦਾ ਆਊਗਾ ਸਾਡੇ ਕੋਲ ਤਾਂ ਜਿੰਦਾ ਹੀ ਜਾਊਗਾ, ਚਾਹੇ ਕਾਲਾ ਹੈ, ਚਾਹੇ ਪੀਲਾ ਹੈ, ਚਾਹੇ ਕੋਈ ਵੀ ਸੱਪ ਹੈ, ਕਿਸੇ ਕਿਸਮ ਦਾ।
ਇਹਦੇ ਤੇ ਤੁਸੀਂ ਫਿਰ ਥੌਲਾ ਪਾਉਣੇ ਹੋ, ਕੋਈ ਦਵਾਈ ਵੀ ਦਿੰਦੇ ਹੋ?
ਦੇਖੋ ਜੀ, ਪਹਿਲੇ ਨਾਮ ਤਾਂ ਸਾਡੇ ਗੁਰੂਆਂ ਦਾ ਨਾਮ ਗੁੱਗਾ ਜਾਹਰ ਪੀਰ, ਉਹਦਾ ਨਾਮ, ਗੋਰਖਨਾਥ ਦਾ ਨਾਮ, ਇਹ ਲੈਂਦੇ ਹਾਂ ਪਹਿਲਾਂ।
ਹੂੰ। ਜੀ।
ਉਸ ਤੋਂ ਬਾਅਦ ਥੌਲਾ ਕਰ ਦਿੰਦੇ ਉਹਨਾਂ ਦਾ ਨਾਮ ਲੈ ਕੇ, ਕੁਛ ਉਹਦੇ ਨਾਲ ਵੀ ਠੀਕ ਹੋ ਜਾਂਦੇ ਆ।
ਹੂੰ।
ਜੇ ਅਗਰ ਨਹੀਂ ਹੋਵੇ ਵੀ ਤੁਰਤ ਛੋਟੀ ਦਵਾਈ ਵੀ ਲਾ ਸਕਦੇ,
ਜੀ।
ਉਹਦਾ ਦਵਾਈ ਦਾ ਵੀ ਹੈ, ਚੂਸ ਵੀ ਸਕਦੇ
ਹੂੰ।
ਐਂ ਵੀ ਚੂਸ ਲੈਣਾ, ਉਹ ਵੀ ਜ਼ਹਿਰ ਖਤਮ ਕਰ ਦਿੰਦੇ, ਬੰਦਾ ਮਰ ਨਹੀਂ ਦਿੰਦੇ ਜੀ।
ਹੂੰ।
ਜਾਣੀ ਕਿ ਜੋਗੀ ਨਾ ਮਰ ਨਹੀਂ ਦਿੰਦਾ।
ਹੂੰ।
ਹੁਣ 24 ਘੰਟੇ ਸੱਪਾਂ 'ਚ ਹੀ ਹੱਥ ਜੋਗੀ ਪਾਉਂਦੇ ਫਿਰਦੇ, ਕਦੇ ਉਹਨਾਂ ਨੂੰ ਵੀ ਲੜਦਾ ਹੀ ਆ ਯਾਰ।
ਜੀ। ਬਿਲਕੁਲ।
ਰੋਜ਼ ਛੇੜਾਂਗੇ ਤਾਂ ਇੱਕ ਦਿਨ ਤਾਂ ਉਹਦਾ ਵੀ ਟਾਈਮ ਆਉਂਦਾ।
ਹੂੰ।
ਬਾਕੀ ਜੋਗੀ ਕੋਲੇ ਸੱਪ ਦੀ ਜੁਗਤ ਬਹੁਤ ਹੁੰਦੀ ਹੈ।
ਹੂੰ।
ਪਰ ਬਾਕੀ ਜੇ ਕਿਸੇ ਦਾ ਵਧਿਆ ਦਾਣਾ ਨਾ, ਉਹੀ ਆਊਗਾ ਸਾਡੇ ਕੋਲ।
ਤੁਹਾਡੇ ਕੋਲ ਕਿਸੇ ਨੇ ਦਵਾਈ ਲੈਣ ਆਉਣਾ ਹੋਵੇ ਬਾਬਾ ਜੀ, ਆਖਰੀ ਸਵਾਲ ਹੈ, ਉਹ ਕਿਹੜੇ ਟਾਈਮ ਆ ਸਕਦਾ, ਕਿਹੜੇ ਦਿਨ ਆ ਸਕਦਾ, ਕਿੱਡੀ ਕੁ ਜੇਬ ਕਰਕੇ ਲੈ ਕੇ ਆਵੇ?
ਹਾਂਜੀ ਹਾਂਜੀ, ਠੀਕ ਹੈ, ਐਤਵਾਰ। ਦੇਖੋ ਜੀ, ਇੱਕ ਤਾਂ ਰੋਗ ਹੋਣ, ਕਈ ਤਾਂ ਰੋਗ ਮਾਮੂਲੀ ਹੁੰਦੇ ਆ, ਕਈ ਜੀ ਭਾਰੇ ਹੁੰਦੇ ਆ, ਉਹਨਾਂ ਨੂੰ ਫਿਰ ਡਬਲ ਦਵਾਈ ਲੱਗਦੀ ਹੈ।
ਹੂੰ ਹੂੰ ਜੀ।
ਤੇ ਕਈਆਂ ਨੇ ਵਿਚਾਰਿਆਂ ਨੂੰ ਮਾਮੂਲੀ ਹੈ, ਉਹ ਡਬਲ ਬਣਾਈ ਫਿਰਦੇ ਆਪਣੇ ਆਪ ਵੀ ਮੇਰਾ ਇਲਾਜ ਹੀ ਨਹੀਂ ਹੁੰਦਾ।
ਹੂੰ ਹੂੰ
ਉਹ ਤਾਂ ਨਾੜੀ ਦੇਖੇ ਤੋਂ ਪਤਾ ਲੱਗਦਾ ਜੀ।
ਐਤਵਾਰ ਤੁਸੀਂ ਹੁੰਦੇ ਹੋ?
ਹਾਂ, ਐਤਵਾਰ ਘਰੇ।
ਹਰ ਐਤਵਾਰ ਮਿਲਦੇ ਹੋ ਘਰ ਆਪਣੇ?
ਹਾਂਜੀ ਹਾਂ।
ਬਾਬਾ ਜੀ ਤੁਸੀਂ ਆਏ, ਬਹੁਤ ਸੋਹਣੀ ਗੱਲਬਾਤ ਹੋਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਰਾਜੀ ਰਹਿ, ਜੈ ਗੋਰਖਨਾਥ।
ਦੋਸਤੋ, ਤੁਸੀਂ ਦੇਖ ਰਹੇ ਸੀ ਪੋਡਕਾਸਟ ਬਾਬਾ ਜਰਨੈਲ ਜੀ ਦੇ ਨਾਲ, ਤੇ ਤੁਹਾਡੇ ਦਿਮਾਗ ਵਿੱਚ ਇੱਕ ਸਵਾਲ ਹੋਊਗਾ ਕਿ ਮਿਲਣ ਮਿਲਾਉਣ ਦੀ ਗੱਲ ਹੋ ਗਈ, ਪਰ ਕਿਵੇਂ ਮਿਲੀਏ, ਕੀ ਪਤਾ ਹੈ, ਕਿੱਥੇ ਜਾਈਏ, ਉਹ ਨਹੀਂ ਦੱਸਿਆ।
ਹੂੰ।
ਉਹ ਤਾਂ ਕਰਕੇ ਨਹੀਂ ਦੱਸਿਆ ਕਿਉਂਕਿ ਪਿਛਲੇ ਗੇੜੇ ਅਸੀਂ 10 ਬੈਠੇ ਸੀ ਤੇ ਸਵਾਦ ਲੈਣ ਵਾਲਿਆਂ ਦੇ ਫੋਨ ਬਾਬਾ ਜੀ ਨੂੰ ਬਾਹਲੇ ਆਏ ਤੇ ਦਵਾਈ ਲੈਣ ਵਾਲਿਆਂ ਦੇ ਘੱਟ ਆਏ। ਤਾਂ ਕਰਕੇ ਇਸ ਵਾਰੀ ਅਸੀਂ ਇਹ ਕਹਿੰਦੇ ਹਾਂ ਕਿ ਕਮੈਂਟਾਂ ਦੇ ਵਿੱਚ ਆਪਣਾ ਤੁਸੀਂ ਨੰਬਰ ਛੱਡੋ, ਅਸੀਂ ਉਹਦੇ ਤੇ WhatsApp ਕਰਾਂਗੇ ਬਾਬਾ ਜੀ ਦਾ ਫੋਨ ਨੰਬਰ। ਉਸ ਤੋਂ ਬਾਅਦ ਤੁਸੀਂ ਉਹਨਾਂ ਤੋਂ ਸਮਾਂ ਲੈ ਲਓ, ਦਿਨ ਲੈ ਲਓ, ਰਾਏ ਲੈ ਲਓ, ਪਹੁੰਚਣ ਦਾ ਟਿਕਾਣੇ ਦਾ ਪਤਾ ਕਰ ਲਓ, ਉਹ ਸਭ ਕੁਝ ਤੁਸੀਂ ਕਰ ਸਕਦੇ ਹੋ। ਕਮੈਂਟਾਂ ਵਿੱਚ ਆ ਜਾਓ, ਨੰਬਰ ਛੱਡੋ ਤੇ ਅਸੀਂ ਬਾਬਾ ਜੀ ਦਾ ਨੰਬਰ ਤੁਹਾਨੂੰ ਉੱਥੇ WhatsApp ਕਰ ਦਿਆਂਗੇ। ਅੱਜ ਦਾ ਪ੍ਰੋਗਰਾਮ ਤੁਹਾਨੂੰ ਕਿਵੇਂ ਲੱਗਿਆ ਇਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।